ਇੱਕ ਪਾਸੇ ਲੋਕ ਵੱਡੀ ਲੀਡ ਦੇ ਨਾਲ ਜਿਤਾ ਰਹੇ ਹੈ, ਦੂਜੇ ਪਾਸੇ NSA 'ਚ ਵਾਧਾ ਹੋ ਰਿਹਾ, ਕਿਵੇਂ ਦੇਖਿਆ ਜਾਵੇ?
ਬੌਖਲਾਹਟ ਹੈ ਇਹ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ।
ਤੁਹਾਡੀ ਗੱਲ ਹੋਈ ਅੰਮ੍ਰਿਤਪਾਲ ਹੋਰਾਂ ਨਾਲ?
ਮੇਰੀ ਗੱਲ ਹੋਈ ਸੀ ਜੀ ਜੇਲ੍ਹ ਦੇ ਵਿੱਚ। ਰਿਜ਼ਲਟ ਤੋਂ 4 ਜੂਨ ਤੋਂ ਇੱਕ ਦਿਨ ਪਹਿਲਾਂ 3 ਜੂਨ ਨੂੰ ਇਹ ਸਾਰਾ ਕੁਝ ਕੀਤਾ ਗਿਆ ਹੈ, ਤਾਂ ਇਸੇ ਕਰਕੇ ਕੀਤਾ ਗਿਆ ਬੌਖਲਾਹਟ ਚ ਆ ਕੇ। ਜਿਹੜੇ ਅੰਦਰ ਜੇਲ੍ਹ ਚ ਅੰਦਰ ਸਿੰਘ ਨੇ, ਉਹ ਸਾਰੇ ਬੜੇ ਜ਼ਿਆਦਾ ਸਿਦਕੀ ਨੇ, ਬੜੇ ਜ਼ਿਆਦਾ ਮੈਂ ਕਹੂੰਗਾ ਜੁਝਾਰੂ ਨੇ, ਚੜ੍ਹਦੀ ਕਲਾ ਚ ਨੇ। ਉਹਨਾਂ ਦੇ ਮਾਸਾ ਵੀ ਕੋਈ ਇਹ ਜ਼ਿਹਨ 'ਚ ਚੀਜ਼ ਨਹੀਂ ਆਈ।
ਰਵਨੀਤ ਬਿੱਟੂ ਕਹਿ ਰਹੇ ਹੈ ਕਿ ਜੀ ਅੰਮ੍ਰਿਤਪਾਲ ਹੋਰਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ, ਵੀ ਮੈਂ ਵੀ ਕੋਸ਼ਿਸ਼ ਕਰੂੰਗਾ ਉਹਨਾਂ ਦੇ ਪਰਿਵਾਰ ਨੂੰ ਮਿਲਣ ਦੀ ਜਾਂ ਉਹਨਾਂ ਨਾਲ ਰਾਬਤਾ ਕਰਨ ਦੀ।
ਬਿਆਨ ਬੜੇ ਦਿੰਦੇ ਨੇ, ਪਰ ਜੇ ਕੋਈ ਵਾਕਈ ਉਸ ਦੇ ਲਈ ਉਦਮ ਕਰਦਾ ਹੈ, ਜੇ ਕੁਝ ਉਹ ਕਰਦੇ ਆ, ਤਾਂ ਮੇਰੇ ਹਿਸਾਬ ਨਾਲ ਜੋ ਉਸ ਨੂੰ welcome ਕਰਨਾ ਚਾਹੀਦਾ ਹੈ।
ਪ੍ਰੇਮ ਸਿੰਘ ਚੰਦੂਮਾਜਰਾ ਕਹਿ ਰਿਹਾ ਜੇ amritpal singh ਹੋਰਾਂ ਨੂੰ ਨਾ ਛੱਡਿਆ ਤਾਂ ਅਸੀਂ ਐਜੀਟੇਸ਼ਨ ਕਰਾਂਗੇ। ਹੁਣ
ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਇਲਜ਼ਾਮ ਲਾਏ RSS ਦੇ ਏਜੰਟ ਵਗੈਰਾ ਵਗੈਰਾ। ਤਾਂ ਇਹ ਬੜੇ ਹੀ ਜ਼ਿਆਦਾ, ਜਿਵੇਂ ਇੰਗਲਿਸ਼ ਦੀ ਗੱਲ ਹੈ, ਬਿਲੋ ਦੀ ਬੈਲਟ ਹਿੱਟ ਕਰਨ ਵਾਲਾ ਇਹਨਾਂ ਦਾ ਕਿਰਦਾਰ ਹਾਲੇ ਤੱਕ ਬਾਦਲ ਦਲ ਦਾ ਰਿਹਾ ਹੈ।
ਲੋਕ ਸਭਾ ਚੋਣਾਂ ਦੇ ਨਤੀਜੇ ਆਏ ਨੇ ਤੇ ਇਹਨਾਂ ਨਤੀਜਿਆਂ ਦੇ ਵਿੱਚ ਸ੍ਰੀ khadoor sahib ਤੋਂ ਭਾਈ amritpal singh ਹੋਰਾਂ ਨੂੰ ਵੱਡਾ ਫਤਵਾ ਮਿਲਿਆ ਹੈ। ਵੱਡੀ ਲੀਡ ਦੇ ਨਾਲ punjab ਦੇ ਵਿੱਚ ਉਹਨਾਂ ਨੂੰ ਜਿਤਾਇਆ ਗਿਆ, ਪਰ punjab ਸਰਕਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ NSA ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਸਾਡੇ ਨਾਲ ਵਾਰਿਸ punjab ਜਥੇਬੰਦੀ ਦੇ ਵਕੀਲ imaan singh khara ਜੀ ਮੌਜੂਦ ਰਹਿਣਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕਾ
khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਰਾ ਸਾਹਿਬ, ਠੀਕ ਠਾਕ ਹੋ?
ਕਿਰਪਾ ਮਹਾਰਾਜ ਦੀ, ਤੁਸੀਂ ਸੁਣਾਓ ਜੀ।
ਖਾਰਾ ਸਾਹਿਬ, ਇੱਕ ਪਾਸੇ ਲੋਕ ਵੱਡੀ ਲੀਡ ਦੇ ਨਾਲ ਜਿਤਾ ਰਹੇ ਹੈ, ਦੂਜੇ ਪਾਸੇ NSA 'ਚ ਵਾਧਾ ਹੋ ਰਿਹਾ, ਕਿਵੇਂ ਦੇਖਿਆ ਜਾਵੇ?
ਦੇਖੋ, ਮੈਂ ਤਾਂ ਸਮਝਦਾ ਇੱਕ ਜੋ ਬੌਖਲਾਹਟ ਹੈ ਇਹ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਉਹਨਾਂ ਦੀ ਪਾਰਟੀ ਆਮ ਆਦਮੀ ਪਾਰਟੀ ਦੀ, ਵੀ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਅਸੀਂ ਕਿਹੜੇ ਪਾਸੇ ਜਾ ਰਹੇ ਹਾਂ। ਇੱਕ ਪਾਸੇ ਤਾਂ ਜਿਹੜੀ NSA ਲਾਈ ਹੈ ਭਾਈ amritpal singh ਅਤੇ ਉਹਨਾਂ ਦੇ ਸਾਥੀਆਂ ਦੀ, ਇਹ ਇਸ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਵਿੱਚ ਬੈਠੀ ਹੈ, ਇਹ ਇਹਨਾਂ ਨੂੰ ਅੰਦਰੋਂ ਖੋ ਰਿਹਾ ਹੈ। ਤਾਂ ਜਿਹੜੀ ਇਹ punjab ਦੇ ਨੌਜਵਾਨਾਂ ਤੇ ਵਧੀਕੀ ਕੀਤੀ ਹੈ, ਸਿੱਧਾ 46% ਤੋਂ ਇਹਨਾਂ ਦਾ ਜਿਹੜਾ ਵੋਟ ਸ਼ੇਅਰ ਹੈ ਉਹ 21-22% ਤੇ ਆਣ ਖਲੋਤਾ ਹੈ। ਤੇ ਉਸ ਤੋਂ ਬਾਅਦ ਜਿਹੜਾ ਇਹ 13-0 ਵਾਲਾ ਦਾਅਵਾ ਕਰਦੇ ਸੀ, ਉਹ ਦਾਅਵਾ ਵੀ ਇਹਨਾਂ ਦਾ ਵਿੱਚ ਹੀ ਰਹਿ ਗਿਆ। 13 ਦੇ ਵਿੱਚੋਂ ਇੱਕ ਘਟ ਗਿਆ ਤੇ ਇਕੱਲਾ 3 ਰਹਿ ਗਿਆ। 3 ਸੀਟਾਂ ਤੇ ਇਹ ਲੋਕ ਸਭਾ ਦੇ ਵਿੱਚ ਇਹ ਸਿਮਟ ਕੇ ਜੋ ਰਹਿ ਚੁੱਕੇ ਨੇ। ਹੁਣ ਜੋ ਅੱਗੇ ਜਿਮਨੀਆਂ ਚੋਣਾਂ ਆ ਰਹੀਆਂ ਨੇ, ਮੈਂ ਸਮਝਦਾ ਵੀ ਜੋ ਇਹਨਾਂ ਨੇ punjab ਦੇ ਨੌਜਵਾਨਾਂ ਨਾਲ ਧੱਕਾ ਕੀਤਾ ਹੈ ਜਾਂ ਜੋ ਇਹ ਕਰ ਰਹੇ ਨੇ, ਮੈਂ ਸਮਝਦਾ ਇਸ ਦੇ ਜਿਮਨੀ ਚੋਣਾਂ ਦੇ ਵਿੱਚ ਵੀ ਇਹਨਾਂ ਦਾ ਸਫਾਇਆ ਹੋ ਜਾਣਾ। ਜੋ ਮੈਨੂੰ ਲੱਗਦਾ ਭਗਵੰਤ ਸਿੰਘ ਮਾਨ ਨੂੰ ਇਹ ਡਰ ਖਾ ਰਿਹਾ ਹੈ ਵੀ ਕਿਵੇਂ ਭਾਈ amritpal singh ਦੀ ਅਗਵਾਈ ਦੇ ਵਿੱਚ ਜੋ ਪੋਲੀਟੀਕਲ ਤੌਰ ਤੇ ਜਿਹੜੇ ਨੌਜਵਾਨ ਨੇ ਉਹ ਲਾਮਬੰਦ ਹੋ ਰਹੇ ਨੇ ਤੇ ਜਥੇਬੰਦ ਹੋਣ ਨੂੰ ਉਹ ਸਾਰੇ ਨੌਜਵਾਨ ਰੈਡੀ ਨੇ, ਕਿਵੇਂ ਭਾਈ amritpal singh ਦੀ ਅਗਵਾਈ ਦੇ ਵਿੱਚ ਇੱਕ ਖੇਤਰੀ ਤੇ ਇੱਕ ਪੰਥਕ ਧਿਰ ਦੀ ਜਿਹੜੀ ਉਸਾਰੀ ਹੋਣ ਜਾ ਰਹੀ ਹੈ, ਤਾਂ ਹੀ ਉਹ ਜਿਹੜੇ ਭਾਈ amritpal singh ਦੇ ਸਾਥੀਆਂ ਦੇ ਉੱਪਰ ਜੋ ਇਹ ਵਧੀਕੀ ਕੀਤੀ ਹੈ, ਜੋ NSA ਪੂਰੇ ਤੁਸੀਂ ਲਾ ਲਓ 12 ਮਹੀਨਿਆਂ ਦੀ ਕੀਤੀ ਹੈ, ਤੇ ਉਹ ਇੱਕ ਰਿਜ਼ਲਟ ਤੋਂ 4 ਜੂਨ ਤੋਂ ਇੱਕ ਦਿਨ ਪਹਿਲਾਂ 3 ਜੂਨ ਨੂੰ ਇਹ ਸਾਰਾ ਕੁਝ ਕੀਤਾ ਗਿਆ ਹੈ। ਤਾਂ ਇਸੇ ਕਰਕੇ ਕੀਤਾ ਗਿਆ, ਬੌਖਲਾਹਟ ਚ ਆ ਕੇ, ਖੁੰਦਕ ਭਰੀ ਭਾਵਨਾ ਦੇ ਨਾਲ, ਤੇ ਮੈਂ ਸਮਝਦਾ ਇੱਕ ਖਾਰ ਖਾਣ ਦੇ ਕਾਰਨ ਇਹ ਸਾਰਾ ਕੁਝ ਕੀਤਾ ਗਿਆ ਜੀ।
ਖਾਰਾ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਖਾਰ ਖਾਨ ਦੇ ਨਾਲ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ ਗਾ, ਇੱਕ 3 ਤਰੀਕ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਹੈ, 6 ਤਰੀਕ ਤੱਕ ਸਭ ਲਗਭਗ ਬਹੁਤਿਆਂ ਨੂੰ ਪਤਾ ਲੱਗ ਜਾਂਦਾ ਇਸ ਗੱਲ ਦਾ, ਪਰ ਹੁਣ ਇਹ ਜਿਹੜੀ ਗੱਲ ਆ ਪਬਲਿਕ ਡੋਮੇਨ ਦੇ ਵਿੱਚ ਆ ਗਈ ਹੈ। ਤੁਹਾਨੂੰ ਕਦੋਂ ਪਤਾ ਲੱਗਦਾਗਾ? ਤੁਸੀਂ ਮਤਲਬ ਕੋਈ ਜੇ ਆਪਾਂ ਕਹੀਏ ਵੀ ਇਸ NSA ਦੇ ਖਿਲਾਫ ਪਰਿਵਾਰ ਕੁਝ ਕਰ ਰਿਹਾ, ਤੁਹਾਡੇ ਨਾਲ ਪਰਿਵਾਰ ਇਨ ਟੱਚ ਹੈਗਾ ਗਾ ਜਾਂ ਤੁਸੀਂ ਆਪਣੇ ਲੈਵਲ ਦੇ ਉੱਤੇ, ਜਥੇਬੰਦੀ ਦੇ ਲੈਵਲ ਦੇ ਉੱਤੇ ਕੋਈ ਐਫਰਟ ਕਰ ਰਹੇ ਹੋ?
ਨਹੀਂ, ਦੇਖੋ, ਜੋ ਭਾਈ amritpal singh ਦੇ ਸਾਥੀਆਂ ਦੇ ਉੱਪਰ ਜੋ ਇਹ ਵਾਧਾ ਹੋਇਆ 12-12 ਮਹੀਨਿਆਂ ਦਾ, ਇਹ ਦੇਖੋ 7 ਮਾਰਚ 2024 ਤੋਂ ਬਾਅਦ ਜੋ ਟੈਲੀਫੋਨ ਲਾਈਨਾਂ ਨੇ ਜੇਲ੍ਹ ਦੀਆਂ asam ਸਰਕਾਰ ਨੇ ਬੰਦ ਕਰ ਦਿੱਤੀਆਂ ਸੀ, ਇਸ ਕਰਕੇ ਵੀ ਜੋ ਚੋਣ ਜਾਬਤਾ ਜੋ ਲੱਗ ਚੁੱਕਿਆ ਸੀ ਤੇ ਉਹ ਖੋਲ ਨਹੀਂ ਸੀ ਰਹੇ। ਅਸੀਂ ਬੜੀਆਂ ਇਲੈਕਸ਼ਨਾਂ ਤੋਂ ਬਾਅਦ ਵੀ ਦਰਖਾਸਤਾਂ ਦਿੱਤੀਆਂ ਸੀ, ਕਿਉਂਕਿ ਜਿਹੜੀਆਂ asam ਦੀਆਂ ਜਿਹੜੀਆਂ ਚੋਣਾਂ ਨੇ ਲੋਕ ਸਭਾ ਦੀਆਂ, ਉਹ 7 ਮਈ ਨੂੰ ਸੰਪੂਰਨ ਹੋ ਗਈਆਂ ਸੀ। ਤਾਂ ਉਸ ਤੋਂ ਬਾਅਦ ਵੀ ਇਹਨਾਂ ਨੇ ਨਹੀਂ ਚਲਾਇਆ। ਤੇ ਮੈਂ ਸਮਝਦਾ 2 ਕੁ ਦਿਨ ਪਹਿਲਾਂ 17 ਜੂਨ ਨੂੰ ਜੋ ਮੈਨੂੰ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਵੀ ਇਸ ਇਸ ਤਰੀਕੇ ਦੇ ਨਾਲ ਇੱਕ ਕਨਫਰਮੇਸ਼ਨ ਆਰਡਰ ਆਇਆ ਹੈ, ਕਿਉਂਕਿ ਪਹਿਲਾਂ ਸਾਡੇ ਕੋਲ ਡਿਟੈਂਸ਼ਨ ਆਰਡਰ ਸੀ ਸਾਥੀਆਂ ਦਾ, ਜੋ ਗਰਾਊਂਡਸ ਆਫ ਡਿਟੈਂਸ਼ਨ ਸਨ। ਪਰ ਉਸ ਤੋਂ ਬਾਅਦ ਕੀ ਸੀ ਵੀ ਜੋ ਪਿਛਲੇ ਸਾਲ ਆਏ ਹੁੰਦਾ ਸੀ ਵੀ 3 ਸਾਲਾਂ ਦੀ 3 ਮਹੀਨਿਆਂ ਦੀ NSA ਲਾਉਂਦੇ ਸੀ, ਉਸ ਤੋਂ ਬਾਅਦ 'ਚ ਉਹਨੂੰ ਫਿਰ ਐਕਸਟੈਂਡ ਕਰ ਦਿੰਦੇ ਹੁੰਦੇ ਸੀ on the basis of new grounds। ਤਾਂ ਚਾਰ ਵਾਰੀ ਉਹ ਐਕਸਟੈਂਡ ਹੋਈ ਹੈ। ਪਰ ਇਸ ਵਾਰ ਵੀ ਸਾਨੂੰ ਆਏ ਸੀ ਵੀ ਚਲੋ ਸਰਕਾਰ ਨੇ ਉਵੇਂ ਹੀ ਕਰਨਾ ਹੈ, ਵੀ ਸ਼ਾਇਦ ਜੋ ਇਲੈਕਸ਼ਨਾਂ ਤੋਂ ਬਾਅਦ ਸਰਕਾਰ ਇੱਕ ਕੌਮ ਦਾ ਫਤਵਾ ਮੰਨਦਿਆਂ ਹੋਇਆਂ ਤੇ ਇੱਕ ਜੋ ਕੌਮ ਦਾ ਪ੍ਰੈਸ਼ਰ, punjab ਦਾ ਪ੍ਰੈਸ਼ਰ ਮੰਨਦਿਆਂ ਹੋਇਆਂ ਹੋ ਸਕਦਾ ਸਾਥੀਆਂ ਦੀ NSA ਜੋ 13 ਜੂਨ ਨੂੰ ਐਕਸਟੈਂਡ ਨਾ ਕਰੇ, ਕਿਉਂਕਿ 13 ਜੂਨ ਨੂੰ, ਸੌਰੀ, 18 ਜੂਨ ਨੂੰ, ਕਿਉਂਕਿ 18 ਮਾਰਚ ਤੋਂ ਬਾਅਦ ਚੋਂ 3 ਮਹੀਨੇ 18 ਜੂਨ ਬਣਦੇ ਨੇ, ਭਾਈ amritpal singh ਦੇ 3 ਮਹੀਨੇ 24 ਜੁਲਾਈ ਬਣਦੇ ਨੇ, 24 23 ਅਪ੍ਰੈਲ ਤੋਂ ਬਾਅਦ।
ਜੀ। ਹੂੰ
ਤਾਂ ਸਾਨੂੰ ਆਏ ਸੀ, ਤਾਂ ਜਦੋਂ ਇਹ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ, ਚਾਨਣਾ ਪਾਇਆ ਵੀ ਜੋ ਇਹ ਵੀ ਇੱਕ ਸਾਡਾ ਕਨਫਰਮੇਸ਼ਨ ਆਰਡਰ ਆਇਆ ਹੈ, ਜਿਸ ਦੇ ਵਿੱਚ ਜੋ ਇਹ ਤਰੀਕ ਹੈ ਇਹ ਲਿਖੀ ਗਈ ਹੈ ਵੀ 12 ਮਹੀਨਿਆਂ ਦੀ ਜਿਹੜੀ NSA ਹੈ 19 ਮਾਰਚ 2024 ਤੋਂ ਲੈ ਕੇ 12 ਮਹੀਨੇ 19 ਮਾਰਚ 2025 ਬਣਦੀ ਹੈ। ਤਾਂ ਮੈਂ ਵੀ ਬੜਾ ਜ਼ਿਆਦਾ ਹੈਰਾਨੀਜਨਕ ਇੱਕ ਮੇਰਾ ਐਕਸਪ੍ਰੈਸ਼ਨ ਸੀ, ਪਰ ਜਿਹੜੇ ਅੰਦਰ ਜੇਲ੍ਹ ਚ ਅੰਦਰ ਸਿੰਘ ਨੇ ਉਹ ਸਾਰੇ ਬੜੇ ਜ਼ਿਆਦਾ ਸਿਦਕੀ ਨੇ, ਬੜੇ ਜ਼ਿਆਦਾ ਮੈਂ ਕਹੂੰਗਾ ਜੁਝਾਰੂ ਨੇ, ਚੜ੍ਹਦੀ ਕਲਾ ਚ ਨੇ। ਉਹਨਾਂ ਦੇ ਮਾਸਾ ਵੀ ਕੋਈ ਇਹ ਜ਼ਿਹਨ 'ਚ ਚੀਜ਼ ਨਹੀਂ ਆਈ। ਹਾਲਾਂਕਿ ਮੈਨੂੰ ਬੜਾ ਫੀਲ ਹੋਇਆ, ਉਹਨਾਂ ਦੇ ਪਰਿਵਾਰਾਂ ਨੂੰ ਬੜਾ ਫੀਲ ਹੋਇਆ ਵੀ ਇੱਕ ਹਿਸਾਬ ਦੇ ਨਾਲ ਧੱਕਾ ਬੜਾ ਹੋ ਰਿਹਾ। ਤਾਂ ਸਾਡੇ ਮੈਂ ਕਹੂੰਗਾ 3-4 ਦਿਨ ਪਹਿਲਾਂ ਹੀ ਇਹ ਜੋ ਤੁਸੀਂ ਨੌਲੇਜ ਕਹਿ ਲਓ ਵੀ ਇਹ ਗੱਲ ਆਈ ਹੈ, ਤੇ ਉਸ ਤੋਂ ਬਾਅਦ ਜੋ ਇਹ ਸਾਰਾ ਜਿਵੇਂ ਡਿਟੈਂਸ਼ਨ ਆਰਡਰ ਵਗੈਰਾ ਉਹ ਕਨਫਰਮੇਸ਼ਨ ਆਰਡਰ ਦੇਖਿਆ ਤੇ ਉਸ ਤੋਂ ਬਾਅਦ ਚੋਂ ਪਤਾ ਲੱਗਿਆ ਵੀ ਇਹ ਗੱਲ ਵਾਕਈ ਸਹੀ ਹੈ ਜੀ।
ਤੁਹਾਡੀ ਗੱਲ ਹੋਈ ਅੰਮ੍ਰਿਤਪਾਲ ਹੋਰਾਂ ਨਾਲ?
ਮੇਰੀ ਗੱਲ ਹੋਈ ਸੀ ਜੀ ਜੇਲ੍ਹ ਦੇ ਵਿੱਚ, ਤਾਂ ਉਸ ਤੋਂ ਬਾਅਦ ਭਾਈ ਗੁਰਮੀਤ ਸਿੰਘ, ਮੇਰੀ ਪਰਸੋਂ ਵੀ ਹੋਈ ਸੀ ਤੇ ਕੱਲ ਵੀ ਹੋਈ ਸੀ।
ਤੁਹਾਡੀ ਕਦੋਂ ਗੱਲ ਹੋਈ ਤੁਹਾਡੀ? ਹੂੰ ਹੂੰ
ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਤੇ ਹੋਰ ਜਿਹੜੇ ਸਾਥੀ ਨੇ ਨਾਲ, ਉਹਨਾਂ ਨਾਲ ਹੋਈ ਸੀ।
ਹੂੰ
ਤੇ ਉਦੋਂ ਉਹਨਾਂ ਨੇ ਇਸ ਚੀਜ਼ ਤੇ ਚਾਨਣਾ ਪਾਇਆ ਸੀ ਵੀ ਜੋ ਉੱਥੇ ਵੀ ਇੱਕ ਜੋ ਇਹਨਾਂ ਨੂੰ ਇੱਕ ਵਕੀਲ ਸਾਹਿਬਾਨ ਮਿਲੇ ਹੋਏ ਨੇ, ਇੱਕ ਫ੍ਰੀ ਲੀਗਲ ਏਡ ਵਕੀਲ ਮਿਲੇ ਨੇ ਇਹਨਾਂ ਨੂੰ, ਸਮੀਰ ਟੋਡੀ, ਜੋ ਇਹਨਾਂ ਨੂੰ asam ਸਰਕਾਰ ਵੱਲੋਂ ਮਿਲੇ ਨੇ।
ਜੀ, ਹੂੰ
ਤਾਂ ਉਹ ਕਹਿੰਦੇ ਵੀ ਅਸੀਂ ਉਹਨਾਂ ਨੂੰ ਵੀ ਜਦੋਂ ਫੋਨ ਦੀ ਫੈਸਿਲਿਟੀ ਨਹੀਂ ਸੀ, ਅਸੀਂ ਉਹਨਾਂ ਨੂੰ ਵੀ ਦਿਖਾਇਆ, ਉਹ ਵੀ ਬੜੇ ਇੱਕ ਤਰੀਕੇ ਨਾਲ ਭੰਬਲ ਭੂਸੇ 'ਚ ਪੈ ਗਏ ਸੀ ਵੀ ਸਰਕਾਰ ਨੇ ਬੜਾ ਜ਼ਿਆਦਾ ਵਧੀਕੀ ਕੀਤੀ ਹੈ।
ਹੂੰ ਹੂੰ
ਤਾਂ ਉਸ ਤੋਂ ਬਾਅਦ ਜਦੋਂ ਮੈਨੂੰ ਵੀ ਉਹ ਆਰਡਰ, ਮੈਂ ਡਿਟੈਂਸ਼ਨ ਜੋ ਦੇਖਿਆ, ਕਨਫਰਮੇਸ਼ਨ ਆਰਡਰ ਮੈਨੂੰ ਉਹਨਾਂ ਨੇ ਭੇਜਿਆ, ਤੇ ਮੈਨੂੰ ਵੀ ਲੱਗਿਆ ਵੀ ਬੜੀ ਜ਼ਿਆਦਾ ਇੱਕ ਹੈਰਾਨੀਜਨਕ ਚੀਜ਼ ਹੈ। ਤੇ ਉਸ ਤੋਂ ਬਾਅਦ ਜੋ ਮੈਂ ਸੋਚਿਆ ਵੀ ਇੱਕ ਵਾਰ ਹੁਣ ਜੋ ਭਾਈ amritpal singh ਦਾ ਸਹੁੰ ਚੱਕਣ ਵਾਲਾ ਸਮਾਗਮ ਹੈ, ਕਿਉਂਕਿ ਅਦਾਲਤਾਂ ਵੀ ਬੰਦ ਨੇ, ਮਾਨਯੋਗ ਹਾਈ ਕੋਰਟ ਵਿੱਚ ਵੀ ਜੋ ਛੁੱਟੀਆਂ ਨੇ ਤੇ ਮਾਨਯੋਗ ਸੁਪਰੀਮ ਕੋਰਟ ਵੀ ਬੰਦ ਹੈ, ਤੇ ਉਦੋਂ ਪਹਿਲਾਂ ਜਿਹੜੀ ਸਹੁੰ ਚੁੱਕ ਸਮਾਗਮ ਤੋਂ ਬਾਅਦ ਚੋਂ ਭਾਈ amritpal singh ਪੂਰਨ ਤੌਰ ਤੇ ਜੋ ਮੈਂਬਰ ਪਾਰਲੀਮੈਂਟ ਬਣਨਗੇ, ਉਸ ਤੋਂ ਬਾਅਦ 'ਚੋਂ ਉੱਥੇ ਮਿਲ ਕੇ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਵੀ ਅਸੀਂ ਇਹਨਾਂ ਨਵੀਂ NSA ਦੀ ਪੈਰਵੀ ਕਿਸ ਤਰੀਕੇ ਨਾਲ ਕਰਨੀ ਹੈ, ਉਹ ਵਿਉਂਤਬੰਦੀ ਕਰਕੇ ਤੇ ਉਸ ਤੋਂ ਬਾਅਦ 'ਚੋਂ ਅੱਗੇ ਕਰਾਂਗੇ।
ਹੂੰ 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 ਤੁਹਾਡੀ ਪਰਿਵਾਰ ਨਾਲ ਗੱਲ ਹੋਈ ਜਾਂ ਜਿਵੇਂ amritpal singh ਹੋਰਾਂ ਨਾਲ ਤੁਹਾਡੀ ਗੱਲ ਹੋਈ, ਮਤਲਬ ਅਗਲੀ ਕਾਰਵਾਈ ਤੁਹਾਡੀ ਕੀ ਹੋਵੇ, ਅਗਲੀ ਪੈਰਵਾਈ ਕਿਸ ਤਰੀਕੇ ਦੀ ਹੋਵੇ?
ਦੇਖੋ, ਹਾਲੇ ਤੱਕ ਤਾਂ ਜੋ ਅਸੀਂ ਪਹਿਲਾਂ ਫੋਕਸ ਕਰਾਂਗੇ ਵੀ ਦੇਖੋ ਜਿਵੇਂ ਸਰਕਾਰ ਤੇ ਜੋ ਇੱਕ ਤਰੀਕੇ ਨਾਲ ਪੋਲੀਟੀਕਲ ਪ੍ਰੈਸ਼ਰ ਬਣਾਉਣਾ, ਕਿਉਂਕਿ ਦੇਖੋ ਜਿਹੜੇ ਭਾਈ amritpal singh ਦੇ ਸਾਥੀ ਸਿੰਘ ਨੇ ਜਿਹੜੇ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਕਿਸੇ ਨੂੰ ਤਾਂ NSA ਦੇ ਅਧੀਨ ਕੋਈ ਇਵੈਂਟ ਮੈਨੇਜਰ ਦਿਖਾਇਆ ਹੈ, ਕੋਈ ਪਰਸਨਲ ਅਸਿਸਟੈਂਟ PA ਦਿਖਾਇਆ ਹੈ, ਕੋਈ ਮੀਡੀਆ ਐਡਵਾਈਜ਼ਰ ਦਿਖਾਇਆ ਹੈ ਤੇ ਕੋਈ ਕਿਸੇ ਹੋਰ ਰੂਪ ਦੇ ਵਿੱਚ ਦਿਖਾਇਆ।
ਹੂੰ ਹੂੰ ਹੂੰ
ਜੋ ਮੁੱਖ ਦੋਸ਼ੀ ਹੈ ਉਹ ਜੋ ਭਾਈ amritpal singh ਨੂੰ ਸਾਰੇ ਪਰਚਿਆਂ ਦੇ ਵਿੱਚ, 12 ਪਰਚਿਆਂ ਦੇ ਵਿੱਚ ਉਹ ਭਾਈ amritpal singh ਨੂੰ punjab ਸਰਕਾਰ ਨੇ ਉਹ ਦਿਖਾਇਆ ਗਿਆ।
ਹੂੰ
ਤਾਂ ਜੇ ਇੱਥੇ ਸਹੁੰ ਚੁੱਕਣ ਤੋਂ ਬਾਅਦ 24 ਜੂਨ ਨੂੰ ਭਾਈ amritpal singh ਦੀ ਰਿਹਾਈ ਹੁੰਦੀ ਹੈ, ਉਹਨਾਂ ਦੀ ਬੰਦ ਖਲਾਸੀ ਹੁੰਦੀ ਹੈ, ਤਾਂ ਇਸ ਦੇ ਨਾਲ ਜਿਹੜੇ ਬਾਕੀ ਸਿੰਘ ਨੇ ਉਹ ਤਾਂ ਬਾਹਰ ਫਿਰ ਆ ਹੀ ਜਾਣੇ ਚਾਹੀਦੇ ਨੇ, ਕਿਉਂਕਿ ਉਹਨਾਂ ਨੂੰ ਮੇਨ ਰੋਲ 'ਚ ਨਹੀਂ ਦਿਖਾਇਆ, ਉਹਨਾਂ ਨੂੰ ਸਪੋਰਟਿੰਗ ਰੋਲ ਵਿੱਚ ਦਿਖਾਇਆ।
ਹੂੰ
ਤਾਂ ਇੱਕ ਵਾਰ ਹਲੇ ਤਾਂ ਭਾਈ amritpal singh Khadoor Sahib seat ਤੋਂ ਇੱਕ ਚੁਣੇ ਹੋਏ ਨੁਮਾਇੰਦੇ ਨੇ, ਪਰ ਉਹਨਾਂ ਨੂੰ ਸਹੁੰ ਚੁੱਕਣ ਤੋਂ ਬਾਅਦ ਹੀ ਉਹ ਮੈਂਬਰ ਪਾਰਲੀਮੈਂਟ ਦੀ ਕੁਰਸੀ ਸੰਭਾਲਣਗੇ।
ਹੂੰ ਹੂੰ
ਤੇ ਉਸ ਤੋਂ ਬਾਅਦ ਦੇਖੋ ਕੌਮ ਦਾ ਹਲੇ ਵੀ ਬੜਾ ਜ਼ਿਆਦਾ ਸਾਥ ਜਦੋਂ ਤੋਂ ਇਹ ਗੱਲ ਮੀਡੀਆ 'ਚ ਆਈ ਹੈ ਮਿਲ ਰਹੀ ਹੈ, ਤੇ ਮੈਂ ਸਮਝਦਾ ਉਸ ਤੋਂ ਬਾਅਦ ਕਿਉਂਕਿ ਜੂਨ ਮਹੀਨਾ ਦੇਖ ਕੇ ਤੇ ਫਿਰ ਅਸੀਂ ਸਾਰੀ ਜਿਹੜੀ ਕਾਨੂੰਨੀ ਇਸ ਦਾ ਪੈਂਤੜਾ ਹੈ, ਜਿਹੜੀ ਪੈਰਵਾਈ ਹੈ ਉਹ ਅੰਦਰ ਮਿਲ ਕੇ, ਕਿਉਂਕਿ ਫੋਨ ਤੇ ਬਹੁਤਾ ਸਮਾਂ ਨਹੀਂ ਦਿੰਦੇ ਉਹਨਾਂ ਨੂੰ, ਘੰਟਾ ਦਿੰਦੇ ਹੈ ਉਹ ਮੰਗਲਵਾਰ ਨੂੰ ਤੇ ਘੰਟਾ ਦਿੰਦੇ ਆ ਉਹ ਸ਼ੁੱਕਰਵਾਰ ਨੂੰ, ਹਫਤੇ 'ਚ 2-2.5 ਘੰਟਿਆਂ ਦਾ ਸਮਾਂ ਦਿੰਦੇ ਆ ਉਹ।
ਹੂੰ ਹੂੰ
ਤਾਂ ਉੱਥੇ ਪਰਿਵਾਰ ਨਾਲ ਵੀ ਗੱਲਾਂ ਕਰਨੀਆਂ ਹੁੰਦੀਆਂ ਨੇ ਤੇ ਵਕੀਲ ਨਾਲ ਵੀ, ਤਾਂ ਬਹੁਤਾ ਸਮਾਂ ਨਹੀਂ ਉਹ ਦਿੰਦੇ। ਤਾਂ ਇਹ ਜਿਹੜੀ ਇੱਕ ਵਿਚਾਰ ਚਰਚਾ ਹੈ, ਇਹ ਸਮੇਂਬੱਧੀ ਵਿਚਾਰ ਚਰਚਾ, ਤੇ ਇਹ ਬੈਠ ਕੇ ਹੀ ਇਸ ਬਾਰੇ ਗੱਲਬਾਤ ਹੋ ਸਕਦੀ ਹੈ ਜੀ।
ਹੂੰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਇੱਕ ਪਾਸੇ ਤਾਂ punjab ਸਰਕਾਰ NSA ਲਾ ਰਹੀ ਹੈ, ਦੂਜੇ ਪਾਸੇ MOS ਬਣੇ punjab ਦੇ ਜਿਹੜੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਕਹਿ ਰਹੇ ਹੈ ਕਿ ਜੀ ਅੰਮ੍ਰਿਤਪਾਲ ਹੋਰਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ, ਵੀ ਮੈਂ ਵੀ ਕੋਸ਼ਿਸ਼ ਕਰੂੰਗਾ ਉਹਨਾਂ ਦੇ ਪਰਿਵਾਰ ਨੂੰ ਮਿਲਣ ਦੀ ਜਾਂ ਉਹਨਾਂ ਨਾਲ ਰਾਬਤਾ ਕਰਨ ਦੀ ਕਿ ਉਹਨਾਂ ਨੂੰ ਜਿਹੜਾ ਸਹੁੰ ਚੁਕਾਈ ਜਾ ਸਕੇ, ਜਾਂ ਮਤਲਬ ਜੇ ਲੋਕਾਂ ਨੇ ਚੁਣ ਕੇ ਭੇਜਿਆ ਜਾਂ ਫਤਵਾ ਦਿੱਤਾ ਲੋਕਾਂ ਨੇ, ਤਾਂ ਉਹ ਕਹਿ ਰਹੇ ਮੈਂ ਵੀ ਐਫਰਟਸ ਕਰੂੰਗਾ ਜਿੱਥੇ ਗੱਲਬਾਤ ਹੋ ਸਕਦੀ ਹੈ। ਤੁਹਾਨੂੰ ਕਿਵੇਂ ਲੱਗਦੀ ਹੈ ਸਟੇਟਮੈਂਟ, ਕਿਵੇਂ ਲੱਗਦੀ ਹੈ?
ਨਹੀਂ ਦੇਖੋ, ਨਹੀਂ ਦੇਖੋ ਜੀ ਸਰਦਾਰ ਸਾਹਿਬ, ਮੈਂ ਸਮਝਦਾ ਵੀ ਇੱਕ ਬੜੀ ਤਰਾਸਦੀ ਹੈ punjab ਦੀ। ਇੱਕ ਪਾਸੇ ਤਾਂ ਉਹ ਨੇ ਜਿਹੜੇ ਹਾਰ ਕੇ ਵੀ ਮਿਨਿਸਟਰ ਬਣ ਗਏ ਨੇ punjab ਸੈਂਟਰ ਦੇ ਵਿੱਚ, ਤੇ ਦੂਸਰੇ ਪਾਸੇ ਭਾਈ amritpal singh ਨੇ ਜਿਹੜੇ ਜਿੱਤ ਕੇ ਵੀ ਜੇਲ੍ਹ ਦੇ ਅੰਦਰ ਨੇ। ਤਾਂ ਦੇਖੋ ਚਲੋ ਜੋ ਰਵਨੀਤ ਸਿੰਘ ਬਿੱਟੂ ਨੇ ਉਹਨਾਂ ਦਾ ਦੇਖੋ ਕੋਈ ਵੀ ਬੰਦਾ ਹੈ, ਚਾਹੇ ਕਿਸੇ ਪਾਰਟੀ ਦਾ, ਭਾਜਪਾ ਦਾ, ਕਾਂਗਰਸ ਦਾ, ਆਮ ਆਦਮੀ ਦਾ, ਬਾਦਲ ਦਲ ਦਾ, ਜੇ ਕੋਈ ਵੀ ਬੰਦੀ ਸਿੰਘਾਂ ਦੀ ਵਾਕਈ ਗੱਲ ਹੱਕ ਹੱਲ ਕਰਾਉਣਾ ਚਾਹੁੰਦਾ, ਕੋਈ ਮਨਸ਼ਾ ਵੀ ਦੇਖੋ ਬਿਆਨ ਬੜੇ ਦਿੰਦੇ ਨੇ, ਪਰ ਜੇ ਕੋਈ ਵਾਕਈ ਉਸ ਦੇ ਲਈ ਉਦਮ ਕਰਦਾ ਹੈ, ਜੇ ਕੁਛ ਉਹ ਕਰਦੇ ਆ, ਤਾਂ ਮੇਰੇ ਹਿਸਾਬ ਨਾਲ ਜੋ ਉਸ ਨੂੰ welcome ਕਰਨਾ ਚਾਹੀਦਾ ਹੈ। ਕਿਉਂਕਿ ਦੇਖੋ ਸਿੱਖ ਕੌਮ ਦੀ ਜਿਹੜੀ ਇੱਕ ਮੈਂ ਕਹੂੰਗਾ ਪਲੈਨਿੰਗ ਹੈ ਜਾਂ ਥਿੰਕਿੰਗ ਹੈ, ਸ਼ੁਰੂ ਤੋਂ ਬੜੀ ਡਿਪਲੋਮੈਟਿਕ ਰਹੀ ਹੈ। ਜੋ ਸਾਡੇ ਵੱਡੇ ਵਡੇਰੇ ਨੇ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਵਰਗੇ, ਉਹ ਸ਼ਾਹ ਸ਼ੂਜਾ ਅਹਿਮਦ ਸ਼ਾਹ ਦੇ ਅਬਦਾਲੀ ਦੇ ਜਿਹੜਾ ਪੋਤਰੇ ਨਾਲ ਟੇਬਲ ਟਾਕ ਕਰਦੇ ਰਹੇ ਨੇ। ਉਹਨਾਂ ਦੇ ਅੱਗੇ ਦਾਦਾ ਪੜਦਾਦੇ ਤੁਸੀਂ ਲਾ ਲਓ ਅਹਿਮਦ ਸ਼ਾਹ ਅਬਦਾਲੀ ਨਾਲ ਟੇਬਲ ਟਾਕ ਕਰਦੇ ਰਹੇ ਨੇ। ਨਾਦਰ ਸ਼ਾਹ ਦੇ ਨਾਲ ਜਿਹੜੀਆਂ ਮਾਲਵੇ ਦੀਆਂ ਮਿਸਲਾਂ ਸੀ ਉਹ ਟੇਬਲ ਟਾਕ ਕਰਦੀਆਂ ਰਹੀਆਂ ਨੇ, ਗੱਲਬਾਤ ਬਾਤਚੀਤ ਹਮੇਸ਼ਾ ਹੁੰਦੀ ਰਹੀ ਹੈ। ਇੱਥੋਂ ਤੱਕ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਜੋ ਔਰੰਗਜ਼ੇਬ ਦਾ ਬੇਟਾ ਸੀ ਬਹਾਦਰ ਸ਼ਾਹ, ਉਸ ਦੇ ਨਾਲ ਰਲ ਕੇ ਉਹਨਾਂ ਨੂੰ ਮਿਲੇ ਸੀ ਤੇ ਸ਼ਿਕਾਰ ਖੇਡਿਆ ਸੀ। ਤਾਂ ਦੇਖੋ ਜੋ ਸਿੱਖ ਕੌਮ ਹਮੇਸ਼ਾ ਇੱਕ ਜਿਵੇਂ ਬਾਈ ਦੀਪ ਸਿੱਧੂ ਨੇ ਕਿਹਾ ਸੀ, ਇੱਕ ਡਿਪਲੋਮੈਟਿਕ ਅਪਰੋਚ ਤੇ ਟੇਬਲ ਟਾਕ ਦੇ ਵਿੱਚ ਯਕੀਨ ਕਰਦੀ ਹੈ। ਤਾਂ ਜੋ ਆਪਣਾ ਇਹ ਮੰਨਣਾ ਵੀ ਹੈ ਵੀ ਜੇ ਕੋਈ ਚੜ੍ਹ ਕੇ ਆਵੇ ਤਾਂ ਉਹਨੂੰ ਤੇਗ ਪੱਕੀ, ਜੇ ਕੋਈ ਵੈਸੇ ਆਵੇ ਤਾਂ ਉਹਨੂੰ ਦੇਗ ਪੱਕੀ। ਦੇਖੋ ਅਸੀਂ ਕਿਸੇ ਕੋਲੇ ਚੱਲ ਕੇ ਨਹੀਂ ਜਾਣਾ, ਪਰ ਹਾਂ ਜੇ ਦੂਸਰੇ ਬੰਦੇ ਕੋਈ ਹੱਲ ਕਰਨਾ ਚਾਹੁੰਦੇ ਨੇ ਤਾਂ ਉਹ welcome ਹੈ। ਕਿਉਂਕਿ ਭਾਈ amritpal singh ਨੇ ਵੀ ਆਖਿਆ ਸੀ ਵੀ ਸੰਵਿਧਾਨ ਦਾ ਕੋਈ ਵੀ ਆਰਟੀਕਲ ਹੋਵੇ ਜਿਹੜਾ ਕਿ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਲਈ ਕਾਰਗਰ ਸਾਬਿਤ ਹੋ ਸਕਦਾ ਹੈ ਤਾਂ ਉਸ ਨੂੰ ਵਰਤਾਂਗੇ। ਤਾਂ ਕੋਈ ਵੀ ਬੰਦਾ ਜੇ ਬੰਦੀ ਸਿੰਘਾਂ ਦੀ ਰਿਹਾਈ ਕਰਾ ਸਕਦਾ ਹੈ ਤਾਂ ਉਸ ਦੀ ਇਸ ਮਨਸ਼ਾ ਦਾ welcome ਹੈ ਜੀ।
ਦੂਜੇ ਪਾਸੇ ਚੰਦੂ ਮਾਜਰਾ ਹੋਰਾਂ ਦਾ ਵੀ ਬਿਆਨ ਆਇਆ, ਪ੍ਰੇਮ ਸਿੰਘ ਚੰਦੂ ਮਾਜਰਾ ਕਹਿ ਰਿਹਾ ਜੇ amritpal singh ਹੋਰਾਂ ਨੂੰ ਨਾ ਛੱਡਿਆ ਤਾਂ ਅਸੀਂ ਐਜੀਟੇਸ਼ਨ ਕਰਾਂਗੇ। ਹੁਣ ਤੱਕ ਕੋਈ ਉਹਨਾਂ ਵੱਲੋਂ ਮੈਸੇਜ ਪਰਿਵਾਰ ਨੂੰ ਜਾਂ ਕਿਸੇ ਹੋਰ ਨਾਲ ਰਾਬਤਾ ਹੋਇਆ ਅਕਾਲੀ ਦਲ ਦੇ ਵਿੱਚੋਂ?
ਨਹੀਂ ਦੇਖੋ ਮੈਂ ਤਾਂ ਸਮਝਦਾ ਚਲੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੜੀ ਜ਼ਿਆਦਾ ਕਿਰਪਾ ਹੈ, ਬਖਸ਼ਿਸ਼ ਹੈ ਵੀ ਭਾਈ amritpal singh ਨੂੰ punjab 'ਚ ਸਾਰਿਆਂ ਨਾਲੋਂ ਵੱਡੀ ਲੀਡ ਮਿਲੀ ਹੈ। ਪਰ ਜਿਹੜਾ ਬਾਦਲ ਦਲ ਦਾ ਇੱਕ ਰੋਲ ਦੇਖਣ ਵਾਲਾ ਰਿਹਾ ਹੈ ਤੇ ਇਹਨਾਂ ਦੇ ਜਿਹੜੇ ਉੱਥੋਂ ਕੈਂਡੀਡੇਟ ਸੀ khadoor sahib ਤੋਂ, ਉਹਨਾਂ ਨੇ ਬੜਾ ਜ਼ਿਆਦਾ ਹੇਠਲੇ ਪੱਧਰ ਤੇ ਜਾ ਕੇ ਬੜੀ ਭੱਦੀ ਸ਼ਬਦਾਵਲੀ ਵਰਤ ਕੇ, ਇੱਥੋਂ ਤੱਕ ਕਿ ਇਹਨਾਂ ਦਾ ਜਿਹੜੇ ਪ੍ਰਧਾਨ ਹੈ, ਹੈ ਨਾ ਜੀ, ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਇਲਜ਼ਾਮ ਲਾਏ RSS ਦੇ ਏਜੰਟ ਵਗੈਰਾ ਵਗੈਰਾ। ਤਾਂ ਇਹ ਬੜੇ ਜ਼ਿਆਦਾ ਜਿਵੇਂ ਇੰਗਲਿਸ਼ ਦੀ ਗੱਲ ਹੈ, ਬਿਲੋ ਦੀ ਬੈਲਟ ਹਿੱਟ ਕਰਨ ਵਾਲਾ ਇਹਨਾਂ ਦਾ ਕਿਰਦਾਰ ਹਾਲੇ ਤੱਕ ਬਾਦਲ ਦਲ ਦਾ ਰਿਹਾ ਹੈ। ਤੇ ਪਰ ਦੇਖੋ ਪਰ ਜੇ
ਪਾਰਟੀ ਦੇ ਵਿੱਚੋਂ ਹੀ ਹੁਣ ਚਾਹੇ ਵਿਰਸਾ ਸਿੰਘ ਵਲਟੋਹਾ ਹੋਣ ਜਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬਿਆਨ ਨੂੰ ਲੈ ਕੇ ਵੀ ਪਾਰਟੀ ਦੇ ਵਿੱਚੋਂ ਹੀ ਵਿਰੋਧ ਹੋ ਰਿਹਾ। ਚਰਨਜੀਤ ਬਰਾੜ ਹੋਰਾਂ ਨੇ ਪਿਛਲੇ ਦਿਨੀ ਝੰਡਾ ਚੱਕਿਆ ਜਾਂ ਬਾਕੀ ਸਾਰੇ ਜਿਹੜੇ ਟਕਸਾਲੀ ਅਕਾਲੀ ਨੇ ਉਹ ਵਿਰੋਧ ਕਰ ਰਹੇ ਆ ਇਸ ਗੱਲ ਦਾ।
ਨਹੀਂ, ਬਿਲਕੁਲ ਠੀਕ ਗੱਲ ਹੈ। ਜੇ ਦੇਖੋ ਕੋਈ ਵੀ ਕੋਈ ਸੰਵਿਧਾਨ ਹੈ, ਅਸੀਂ ਤਾਂ ਦੇਖੋ ਵਾਰਿਸ punjab ਦੇ ਜਥੇਬੰਦੀ ਨੇ, ਭਾਈ amritpal singh ਦੇ ਪਰਿਵਾਰ ਨੇ, ਬਾਕੀ ਬੰਦੀ ਸਿੰਘਾਂ ਦੇ ਪਰਿਵਾਰ ਨੇ ਬੜਾ ਦੇਖੋ ਕਾਨੂੰਨੀ ਪਲੇਟਫਾਰਮ ਤੇ ਵੀ ਜ਼ੋਰ ਲਾਇਆ ਹੈ, ਮੋਰਚਾ ਵੀ ਲਾਇਆ ਉੱਥੇ ਦਾ ਦਰਬਾਰ ਸਾਹਿਬ ਦੀ ਹਦੂਦ ਤੇ ਵਿਰਾਸਤੀ ਮਾਰਗ ਤੇ ਮੋਰਚਾ ਵੀ ਲਾਇਆ। ਉਸ ਤੋਂ ਬਾਅਦ ਕੌਮ ਨੇ ਹੁਕਮ ਲਾਇਆ, ਭਾਈ amritpal singh ਨੇ ਇਲੈਕਸ਼ਨ ਵੀ ਲੜੀ। ਹੁਣ ਵੀ ਅੱਗੇ ਪੈਰਵੀ ਕਰਦੇ ਰਵਾਂਗੇ ਤੇ ਜੇ ਕੋਈ ਸਾਥ ਦਿੰਦਾ ਇੱਕ ਸੰਵਿਧਾਨਕ ਤੇ ਕਾਨੂੰਨੀ ਤਰੀਕੇ ਦੇ ਨਾਲ ਤਾਂ ਉਹਨਾਂ ਸਾਰਿਆਂ ਦਾ welcome ਹੈ, ਕਿਉਂਕਿ ਹੁਣ ਇਹ ਗੱਲ ਕਿਸੇ ਨਿੱਜੀ ਪਰਿਵਾਰ ਦੀ ਨਹੀਂ, ਕਿਸੇ ਇੱਕ ਬੰਦੇ ਦੀ ਨਹੀਂ, ਇਹ ਭਾਈ amritpal singh ਹੁਣ ਕੌਮੀ ਆਗੂ ਨੇ। ਤਾਂ ਇਹ ਪੂਰੇ ਮੈਂ ਸਮਝਦਾ ਕੌਮ ਦੀ ਗੱਲ ਹੈ, ਪੂਰੇ punjab ਦੀ ਗੱਲ ਹੈ। ਤੇ ਜੇ ਕੋਈ ਵੀ ਆਪਦੀ ਤਿਲਫੁਲ ਸੇਵਾ ਹੈ ਇਸ ਦੇ ਵਿੱਚ ਪਾਉਣਾ ਚਾਹੁੰਦਾ ਕਿਸੇ ਰੂਪ ਦੇ ਵਿੱਚ, ਤਾਂ ਸਾਰੇ ਹੀ ਉਹ welcome ਨੇ ਇਸ ਚੀਜ਼ ਦੇ ਵਿੱਚ, ਸਵਾਗਤ ਹੈ ਸਾਰਿਆਂ ਦਾ ਜੀ।
ਮੋਰਚੇ ਦੀ ਤੁਸੀਂ ਗੱਲ ਕੀਤੀ ਹੈ, ਸ੍ਰੀ ਦਰਬਾਰ ਸਾਹਿਬ ਗਲਿਆਰੇ ਦੇ ਕੋਲ ਜਿਹੜਾ ਆ ਮੋਰਚਾ ਚੱਲਦਾ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, amritpal singh ਹੋਰਾਂ ਦੇ ਮਾਤਾ ਪਿਤਾ ਉੱਥੇ ਭੁੱਖ ਹੜਤਾਲ ਤੇ ਵੀ ਬੈਠੇ, ਮੋਰਚਾ ਚੱਲਦਾ ਗਿਆ। ਜਦੋਂ ਇਲੈਕਸ਼ਨ ਦੇ ਵਿੱਚ ਜਦੋਂ ਨੋਮੀਨੇਸ਼ਨ ਜਦੋਂ ਹੋਈ amritpal singh ਹੋਰਾਂ ਦੀ, ਉਸ ਤੋਂ ਬਾਅਦ ਉਹ ਮੋਰਚਾ ਚੱਕ ਦਿੱਤਾ ਗਿਆ। ਹੁਣ ਐਜੀਟੇਸ਼ਨਲ ਤਰੀਕੇ ਨਾਲ ਪੈਰਵਾਈ ਕੀਤੀ ਜਾਊਗੀ ਜਾਂ ਕੋਰਟ ਕਚਹਿਰੀ ਰਾਹੀਂ, ਜਾਂ ਕੀ ਜਿਹੜਾ ਅਗਲਾ ਜਿਹੜਾ ਰਸਤਾ ਤੁਸੀਂ ਤੈਅ ਕਰੋਗੇ?
ਦੇਖੋ ਸਾਡੇ ਲਈ ਤਾਂ ਹਾਲੇ ਤਾਂ ਦੇਖੋ ਜੀ ਇੱਕ ਬੜਾ ਮੈਂ ਕਹੂੰਗਾ ਇੱਕ ਸਰਪ੍ਰਾਈਜ਼ ਸ਼ੌਕ ਕਹਿ ਲਓ ਉਸ ਤਰੀਕੇ ਦੇ ਨਾਲ ਹੀ ਹੈ ਵੀ ਇਕੱਠੀ NSA ਲਾ ਦੇਣੀ। ਤਾਂ ਹਾਲੇ ਤਾਂ ਇੱਕ ਵਾਰੀ ਇਸ ਤੇ ਗੋਸ਼ਟੀ ਕਰਾਂਗੇ, ਜਿਹੜੀ ਵਿਚਾਰ ਚਰਚਾ ਕਰਾਂਗੇ, ਪਰਿਵਾਰ ਬੈਠ ਕੇ ਸੋਚਣਗੇ, ਅੰਦਰ ਵਾਲੇ ਜਿਹੜੇ ਸਿੰਘ ਨੇ, ਚਲੋ ਫੋਨਾਂ ਦੇ ਉੱਪਰ ਰਾਬਤਾ ਮੁੜ ਤੋਂ ਸ਼ੁਰੂ ਹੋ ਚੁੱਕਿਆ ਹੈ, ਤਾਂ ਉਹਨਾਂ ਨਾਲ ਉੱਥੇ ਮਿਲ ਕੇ ਫਿਰ ਉਹ ਸੋਚਾਂਗੇ ਵੀ ਹੁਣ ਇਸ ਦਾ ਕੀ ਹੱਲ ਹੋ ਸਕਦਾ ਹੈ। ਵੀ ਦੇਖੋ ਕੌਮ ਨੇ ਵੀ ਬੜਾ ਸਾਥ ਦਿੱਤਾ ਹੈ, ਕੌਮ ਵਾਲੇ ਪਾਸੋਂ ਕਿਸੇ ਪਾਸੋਂ ਕੋਈ ਕਮੀ ਨਹੀਂ ਛੱਡੀ, ਏਡੀ ਵੱਡੀ ਲੀਡ ਦਿਵਾਉਣੀ, 4.5 ਲੱਖ 4 ਲੱਖ ਜੋ ਵੋਟਾਂ ਨਾਲ ਜਿਤਾਉਣਾ, ਤਾਂ ਦੇਖੋ ਕਿਸੇ ਪੱਖ ਤੋਂ ਵੀ ਕੋਈ ਕਮੀ ਨਹੀਂ ਰਹੀ। ਪਰ ਫਿਰ ਵੀ ਜਿਹੜੀ ਸਰਕਾਰ ਹੈ, ਇਹਨਾਂ ਦੇ ਮਿਨਿਸਟਰ ਨੇ, ਮੁੱਖ ਮੰਤਰੀ ਸਾਹਿਬ ਨੇ ਬੜੇ ਅੜੀਅਲ ਰਵੱਈਏ ਨਾਲ ਉਹ ਅਪਣਾ ਰਹੇ ਨੇ, ਤਾਂ ਮੈਨੂੰ ਲੱਗਦਾ ਇਸ ਤੇ ਹੁਣ ਜਿਹੜੀ ਅਗਲੀ ਵਿਉਂਤਬੰਦੀ ਹੋਵੇਗੀ ਤਾਂ ਇੱਕ ਬੜੀ ਡੂੰਘੀ ਵਿਚਾਰ ਚਰਚਾ ਤੋਂ ਬਾਅਦ ਹੀ ਉਸ ਦਾ ਕੋਈ ਮੈਂ ਕਹੂੰਗਾ ਸਮੀਕਰਨ ਦੱਸ ਸਕਦੇ ਹਾਂ ਜੀ।
ਤੁਹਾਨੂੰ ਲੱਗਦਾ ਸੀਐਮ ਤੇ ਕਿਸੇ ਦਾ ਪ੍ਰੈਸ਼ਰ ਹੋ ਸਕਦਾ ਹੈ ਹਾਈ ਕਮਾਨ ਦਾ, ਜਾਂ ਦੂਜੇ ਪਾਸੇ ਹੋਮ ਅਫੇਅਰਸ ਦਾ ਵੀ ਜੇ ਆਪਾਂ ਗੱਲ ਕਰੀਏ, ਹੋਮ ਅਫੇਅਰਸ ਤੋਂ ਵੀ ਪ੍ਰੈਸ਼ਰ ਹੋ ਸਕਦਾ, ਗ੍ਰਹਿ ਮੰਤਰਾਲੇ ਤੋਂ, ਸੈਂਟਰ ਤੋਂ, ਤੁਹਾਨੂੰ ਲੱਗਦਾ ਐਦਾਂ ਦਾ ਕੁਝ ਹੋ ਸਕਦਾ?
ਨਹੀਂ, ਮੈਨੂੰ ਕੋਈ ਨਹੀਂ ਲੱਗਦਾ ਪ੍ਰੈਸ਼ਰ ਉਹਨਾਂ ਦੇ ਉੱਪਰ ਕੋਈ ਹੋ ਸਕਦਾ ਹੈ, ਕਿਉਂਕਿ ਦੇਖਿਆ ਜਾਵੇ ਜੇ ਪ੍ਰੈਸ਼ਰ ਦੇਖੋ ਭਗਵੰਤ ਸਿੰਘ ਮਾਨ ਨੂੰ ਕੋਈ ਭਾਜਪਾ ਦੀ ਸਰਕਾਰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦੀ। ਜੇ ਭਗਵੰਤ ਸਿੰਘ ਮਾਨ ਨੂੰ ਕੋਈ ਨੁਕਸਾਨ ਪਹੁੰਚਾ ਸਕਦਾ ਹੈ ਤਾਂ punjab ਦੇ ਲੋਕ ਨੇ, ਉਹਨਾਂ ਦਾ ਵੋਟ ਸ਼ੇਅਰ ਹੈ, ਉਹਨਾਂ ਦੀਆਂ ਵੋਟਾਂ ਨੇ, ਉਹਨਾਂ ਦੀਆਂ ਸੀਟਾਂ ਨੇ, ਤੇ ਜੇ ਉਹਨਾਂ ਨੂੰ ਉਹਨਾਂ ਦੀ ਵੀ ਕੋਈ ਪਰਵਾਹ ਨਹੀਂ। ਦੇਖੋ ਕੋਈ ਸੈਂਟਰ ਦੇ ਕਿਸੇ ਮਿਨਿਸਟਰ, ਨਾ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਨਾ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੇ ਕੋਈ ਭਗਵੰਤ ਸਿੰਘ ਮਾਨ ਨੂੰ ਆਪਦੀ ਕੁਰਸੀ ਤੋਂ ਥੱਲੇ ਲਾਹ ਦੇਣਾ। ਉਹਨਾਂ ਨੂੰ ਥੱਲੇ ਲਾਹੁਣ ਵਾਲੇ ਤਾਂ punjab ਦੇ ਲੋਕ ਨੇ, ਜਿਨ੍ਹਾਂ ਨੇ ਲੋਕ ਸਭਾ ਦੀਆਂ ਚੋਣਾਂ ਵਿੱਚ ਦੱਸ ਦਿੱਤਾ। ਹੁਣ ਉਹ ਜਿਮਨੀ ਚੋਣਾਂ ਦੇ ਵਿੱਚ ਵੀ ਮੈਂ ਸਮਝਦਾ ਨੇ ਤੱਪੜ ਰੋਲ ਕੇ ਰੱਖ ਦੇਣਗੇ। ਜੇ ਉਹਨਾਂ ਦਾ ਕੋਈ ਇਹ ਡਰ ਨਹੀਂ ਕੋਈ ਮੰਨ ਰਹੇ, ਇਹ ਸਾਰਾ ਕੁਝ ਆਪਦੀਆਂ ਤੁਸੀਂ ਦੇਖੋ ਵੀ NSA ਵਧਾਉਣ ਦਾ ਸਮਾਂ ਜਿਸ ਟਾਈਮ ਤੇ 3 ਜੂਨ ਤੇ ਜਿੰਨੀਆਂ ਇੰਟੈਲੀਜੈਂਸ ਦੀਆਂ ਏਜੰਸੀਆਂ ਸੀ ਉਹ ਇਹ ਖਬਰ ਦੇ ਰਹੀਆਂ ਸੀ ਵੀ ਦੋ ਸੀਟਾਂ ਮੁੱਖ ਤੌਰ ਤੇ ਫਤਿਹ ਨੇ, ਇੱਕ ਤਾਂ ਫਰੀਦਕੋਟ ਵਾਲੀ ਸੀਟ ਤੇ ਇੱਕ khadoor sahib ਵਾਲੀ ਸੀਟ। ਇਹ ਸਾਰੀਆਂ ਏਜੰਸੀਆਂ ਇਹ ਕਹਿ ਰਹੀਆਂ ਸੀ ਵੀ ਇਹ ਸੀਟਾਂ ਕਲੀਅਰ ਨੇ, ਇਹ ਡਿਕਲੇਅਰ ਨੇ। ਤਾਂ ਉਸੇ ਦਿਨ ਹੀ ਇਸ ਐਡਾ ਵੱਡਾ ਰਿਐਕਸ਼ਨ ਕਰਨਾ ਵੀ ਸਾਰਿਆਂ ਦੀ NSA 12-12 ਮਹੀਨੇ ਵਧਾ ਦੇਣੀ, ਤਾਂ ਮੈਨੂੰ ਲੱਗਦਾ ਹੈ ਵੀ ਇਹ ਤਾਂ ਇੱਕ ਬੜੀ ਜ਼ਿਆਦਾ ਜਿਵੇਂ ਇੱਕ ਹੁੰਦਾ ਨਾ ਕੋਈ ਸਟਰੀਟ ਫਾਈਟਰ ਬੰਦਾ ਹੁੰਦਾ, ਕੋਈ ਗਲੀ ਕਲੈਰਿਆਂ 'ਚ ਲੜਨ ਵਾਲਾ ਬੰਦਾ ਹੁੰਦਾ ਵੀ ਜਿਹਨੂੰ ਕੁਝ ਕਹੇ ਜੀ ਅੱਗੋਂ ਕੁਝ ਕਹਿ ਜਾਂਦਾ ਹੈ।
ਪਰ ਸੀਐਮ ਦੇ ਵੀ ਤਾਂ ਸਲਾਹਕਾਰ ਹੋਣਗੇ, ਸੀਐਮ ਨੂੰ ਵੀ ਤਾਂ ਕਿਸੇ ਨੇ ਇਹ ਗੱਲ ਆਖੀ ਹੋਊਗੀ ਜਦੋਂ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸੀਗੀਆਂ ਕਿ punjab ਦੇ ਵਿੱਚ ਕੌਣ ਜਿੱਤ ਰਿਹਾ ਜਾਂ ਸੈਂਟਰ ਦੇ ਵਿੱਚ ਕਿਸ ਦੀ ਸਰਕਾਰ ਬਣੇਗੀ, 4 ਤਰੀਕ ਨੂੰ ਨਤੀਜੇ ਆਉਣਗੇ, ਤਾਂ ਆਬਵੀਅਸਲੀ ਸੀਐਮ ਦੀ ਵੀ ਨਿਗਾਹ ਤਾਂ ਹੋਊਗੀ ਕਿ ਕੱਲ ਨੂੰ 13 ਸੀਟਾਂ ਆ ਰਹੀਆਂ ਸਾਡੀਆਂ ਜਾਂ ਨਹੀਂ ਆ ਰਹੀਆਂ, ਕਿਸੇ ਨੇ ਤਾਂ ਕਿਹਾ ਹੀ ਹੋਊਗਾ।
ਨਹੀਂ, ਬਿਲਕੁਲ ਠੀਕ ਗੱਲ ਹੈ। ਇਹਨਾਂ ਨੂੰ ਜੋ ADGP intelligence ਨੇ, ਜਿਨ੍ਹਾਂ ਕੋਲੇ ਸਾਰੀ ਖਬਰ ਹੁੰਦੀ, ਇਹਨਾਂ ਦੇ ਬੜੇ ਖਾਸ ਨੇ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਇਹਨਾਂ ਨੂੰ ਹਰੇਕ ਚੀਜ਼ ਦੱਸ ਦਿੰਦੇ ਨੇ ਤੇ ਜਿਵੇਂ ਇਹ ਕਹਿੰਦੇ ਨੇ ਉਵੇਂ ਹੀ ਸਾਰੇ ਅਫਸਰ ਕਰ ਦਿੰਦੇ ਨੇ। ਤਾਂ ਇਹਨਾਂ ਨੂੰ ਦੱਸਿਆ ਤਾਂ ਹੋਊਗਾ ਵੀ ਤੁਹਾਡਾ ਜਿਹੜਾ ਕੁਛ ਨਹੀਂ ਰਿਹਾ, ਸਾਰੇ ਤੁਸੀਂ ਰੁੜ ਚੁੱਕੇ ਹੋ। ਤਾਂ ਹੀ ਜੋ ਵੋਟਾਂ ਦੀ ਜਿਹੜੀ 30 ਜੂਨ 30 ਮਈ ਨੂੰ ਵੋਟਾਂ, 1 ਜੂਨ ਨੂੰ ਵੋਟਾਂ ਹੋਈਆਂ ਨੇ, ਤੇ ਉਹ ਵੋਟਾਂ ਹੋਣ ਤੋਂ 2 ਦਿਨ ਬਾਅਦ, ਇਲੈਕਸ਼ਨ ਆਉਣ ਤੋਂ 1 ਦਿਨ ਪਹਿਲਾਂ ਇਹਨਾਂ ਨੇ, ਮੈਂ ਸਮਝਦਾ ਇੱਕੋ ਚੀਜ਼ ਹੈ ਕਿ ਜਿਵੇਂ ਹਿਊਮਨ ਬਿਹੇਵੀਅਰ ਹੁੰਦਾ ਵੀ ਖੁੰਦਕ ਚ ਆ ਕੇ ਵੀ ਤੁਸੀਂ ਛੁਡਾਓਗੇ ਅਸੀਂ ਅੰਦਰ ਰੱਖਾਂਗੇ, ਤੁਸੀਂ ਇਲੈਕਸ਼ਨ ਲੜੋਗੇ ਜਿੱਤੋਗੇ ਅਸੀਂ ਫੇਰ ਵੀ ਅੰਦਰ ਰੱਖਾਂਗੇ।
ਇੱਕ
ਤਾਂ ਜਿਵੇਂ ਇੱਕ ਬਦਲੇ ਦੀ ਭਾਵਨਾ ਹੁੰਦੀ ਹੈ ਵੀ ਚਲੋ ਤੁਸੀਂ ਇਲੈਕਸ਼ਨ ਲੜਨੀ ਸੀ ਲੜ ਲਈ, ਤੁਸੀਂ ਜਿੱਤਣਾ ਸੀ ਜਿੱਤ ਗਏ, ਹੁਣ ਅਸੀਂ ਤੁਹਾਨੂੰ ਆਪਦੀਆਂ ਚੰਮ ਦੀਆਂ ਚਲਾ ਕੇ ਦਿਖਾਵਾਂਗੇ। ਤਾਂ ਉਹ ਚੀਜ਼ ਦੀ ਜਿਹੜੀ ਸੀਐਮ ਦੀ ਜ਼ਿਆਦਾ ਇਹ ਮੈਂ ਸੋਚ ਲੱਗ ਰਿਹਾ ਹੈ।
ਪਰ ਦੂਜੇ ਪਾਸੇ ਜਿਵੇਂ ਆਮ ਆਦਮੀ ਪਾਰਟੀ ਆਖਦੀ ਹੈ, ਜਦੋਂ ਅਸੀਂ ਸਵਾਲ ਕਰਦੇ ਹਾਂ ਕਿਸੇ ਮੰਤਰੀ ਨੂੰ ਜਾਂ ਕਿਸੇ ਹੋਰ ਵਿਧਾਇਕ ਨੂੰ ਜਾਂ ਕਿਸੇ ਵੀ ਜਿਹੜਾ ਰਿਪਰੈਜ਼ੈਂਟ ਕਰਦਾ ਹੈ ਸਰਕਾਰ ਨੂੰ, ਪਾਰਟੀ ਨੂੰ, ਤਾਂ ਉਹ ਇਹੀ ਆਖਦੇ ਆ ਕਿ ਜੋ ਇਨਸੀਡੈਂਸ ਉਸ ਥਾਣੇ ਦੇ ਵਿੱਚ ਵਾਪਰਿਆ ਜਾਂ ਜੋ ਚੀਜ਼ਾਂ punjab ਦੇ ਵਿੱਚ ਵਾਪਰ ਰਹੀਆਂ ਸੀਗੀਆਂ, ਤਾਂ ਉਸ ਤੋਂ ਬਾਅਦ ਇਹ ਸਭ ਕਾਰਵਾਈਆਂ ਹੋਈਆਂ। ਉੱਤੇ ਤੁਹਾਡਾ ਕੀ ਕਹਿਣਾ?
ਨਹੀਂ, ਦੇਖੋ ਜੀ, ਇਹਨਾਂ ਮੰਤਰੀਆਂ ਨੂੰ ਪੁੱਛਿਆ ਜਾਵੇ ਹਰਿਆਣੇ 'ਚ ਕੀ ਕੁਝ ਵਾਪਰ ਗਿਆ, ਦਿੱਲੀ ਵਿੱਚ ਕੀ ਕੁਝ ਹੋ ਜਾਂਦਾ ਹੈ, ਆ ਮਹਾਰਾਸ਼ਟਰ 'ਚ ਕੀ ਹੋ ਗਿਆ, ਵੈਸਟ ਬੰਗਾਲ ਦੇ ਵਿੱਚ ਤਾਂ ਪੁਲਿਸ ਵਾਲਿਆਂ ਨੂੰ ਥਾਣੇ 'ਚ ਵੜ ਕੇ ਕੁੱਟਿਆ ਗਿਆ ਸੀ। ਇੱਥੇ ਤਾਂ ਇੰਨਾ ਜ਼ਿਆਦਾ ਵੀਡੀਓ ਰਿਕਾਰਡਿੰਗ ਹੋਈ ਹੈ, ਤੁਸੀਂ ਦੇਖ ਲਓ ਡਰੋਨ ਦੇ ਨਾਲ ਜਿਹੜਾ ਚਲਾਨ ਹੈ 4000 ਪੇਜਾਂ ਦਾ ਚਲਾਨ ਹੈ ਅਜਨਾਲਾ ਕਾਂਡ ਵਾਲਾ, ਤੇ ਉਹ ਸਾਰਾ ਚਲਾਨ ਹੈ ਉਹ ਮੈਂ ਦੇਖਿਆ ਹੈ, ਪੜ੍ਹਿਆ ਹੈ, ਵੀਡੀਓ ਰਿਕਾਰਡਿੰਗਾਂ ਦੇਖੀਆਂ ਨੇ। ਉੱਥੇ ਜਿੰਨੇ ਅਫਸਰ ਮੌਜੂਦ ਸੀ ਉਹ ਸਾਰੀ ਜਿਹੜੀ ਕਾਫੀ 2-4 ਘੰਟਿਆਂ ਦੀ ਵੀਡੀਓ ਰਿਕਾਰਡਿੰਗ ਹੈ, ਉਸ ਦੇ ਵਿੱਚ ਆਪਾਂ ਦੇਖੀਏ ਭਾਈ amritpal singh ਨੇ ਤਾਂ ਕਿਸੇ ਨੂੰ ਸੋਟੀ ਤੱਕ ਨਹੀਂ ਮਾਰੀ।
ਪਰ ਜਿਹੜੇ ਪੁਲਿਸ ਮੁਲਾਜ਼ਮ ਇੰਜਰਡ ਹੋਏ,
ਦੇਖੋ ਉਸ 'ਚ ਗੱਲ ਆਈ ਹੈ, ਜੇ ਆਪਾਂ ਵੀਡੀਓ ਨੂੰ ਚੰਗੀ ਤਰ੍ਹਾਂ ਦੇਖੀਏ ਤਾਂ ਦੇਖੋ ਇੱਥੇ ਜਿਵੇਂ ਕਿ ਆਹ ਸਾਰਾ ਜਿਹੜਾ ਇੱਕ ਸ਼ਾਂਤਮਈ ਪ੍ਰੋਸੈਸ਼ਨ ਹੈ ਉਹ ਆ ਰਿਹਾ ਹੈ, ਇੱਥੇ ਗੱਲਬਾਤ ਪੁਲਿਸ ਦੀ ਲਾਈਨ ਹੈ, ਇੱਥੇ ਗੱਲਬਾਤ ਚੱਲ ਰਹੀ ਹੈ। ਜੋ ਭਾਈ amritpal singh ਦੇ ਚਾਚਾ ਜੀ ਨੇ, ਚਾਚਾ ਹਰਜੀਤ ਸਿੰਘ ਜੀ, ਉਹ ਇੱਕ ਸ਼ਾਂਤਮਈ ਤਰੀਕੇ ਦੇ ਨਾਲ SSP Satinder Singh ਦੇ ਨਾਲ ਗੱਲਬਾਤ ਕਰ ਰਹੇ ਨੇ। ਤਾਂ ਉੱਥੇ ਸੱਜੇ ਹੱਥ ਵੀਡੀਓ ਦੇ ਵਿੱਚ ਇਹ ਆ ਰਿਹਾ ਹੈ ਵੀ ਕੁਝ ਕੁ ਢਕੇ ਹੋਏ ਚਿਹਰਿਆਂ ਵਾਲੇ ਜਿਹੜੇ ਨੌਜਵਾਨ ਨੇ, ਉਹਨਾਂ ਨੇ ਪੁਲਿਸ ਨਾਲ ਸ਼ਰਾਰਤ ਕੀਤੀ ਹੈ। ਹੁਣ ਜਾਂ ਤਾਂ ਇਹ ਨੌਜਵਾਨ ਜਿਹੜੇ ਉਸ ਅਜਨਾਲੇ ਹਲਕੇ ਦੇ ਕੋਈ ਲੀਡਰ ਨੇ, ਅਜਨਾਲੇ ਹਲਕੇ ਦੇ, ਮਜੀਠੇ ਹਲਕੇ ਦੇ, ਖੇਮਕਰਨ ਹਲਕੇ ਦੇ ਲੀਡਰ ਨੇ, ਉਹਨਾਂ ਦੇ ਭੇਜੇ ਹੋਏ ਹੋ ਸਕਦੇ ਨੇ ਜਾਂ ਏਜੰਸੀਆਂ ਦੇ ਭੇਜੇ ਹੋ ਸਕਦੇ ਨੇ ਜਿਨ੍ਹਾਂ ਨੇ ਪਹਿਲਾਂ ਸ਼ਰਾਰਤ ਕੀਤੀ।
ਪਰ ਇੰਨਾ ਹਜੂਮ ਕੋਈ ਲੈ ਕੇ ਜਾਂਦਾ, ਮਤਲਬ ਉਹਦਾ ਕੋਈ ਜ਼ਿੰਮੇਵਾਰ ਤਾਂ ਹੁੰਦਾ ਨਾ?
ਨਹੀਂ, ਦੇਖੋ,
ਮਤਲਬ ਜਿਹੜਾ ਮੂਹਰੇ ਲੱਗਿਆ ਹੁੰਦਾ ਕੋਈ ਜ਼ਿੰਮੇਵਾਰ ਤਾਂ ਹੁੰਦਾ। ਮਤਲਬ ਸਰਕਾਰ ਇਹ ਆਂਦੀ ਆ, ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹ ਇਹ ਆਂਦੇ ਆ।
ਨਹੀਂ, ਦੇਖੋ, ਇੱਥੇ ਇੱਕ ਮਨਸ਼ਾ ਵੀ ਦੇਖਣੀ ਚਾਹੀਦੀ ਹੈ। ਜੋ ਇੱਕ 23 ਫਰਵਰੀ ਦਾ ਇੱਕ ਵਾਕਿਆ ਹੈ 2023 ਦਾ, ਉਸ ਤੋਂ ਇੱਕ ਦਿਨ ਪਹਿਲਾਂ 22 ਫਰਵਰੀ 2023 ਨੂੰ ਭਾਈ amritpal singh ਦੀ ਇੱਕ ਪ੍ਰੈਸ ਕਾਨਫਰੰਸ ਆਉਂਦੀ ਹੈ, ਜਿਸ ਵਿੱਚ ਭਾਈ amritpal singh ਨੇ ਇਹ ਗੱਲ ਆਖੀ ਹੈ ਵੀ ਦੇਖੋ, ਤੁਸੀਂ ਮੇਰੇ ਇੱਕ ਸਾਥੀ ਨੂੰ ਗਲਤ ਤਰੀਕੇ ਨਾਲ ਗ੍ਰਿਫਤਾਰ ਕੀਤਾ ਹੈ, ਜੋ ਕਿ ਉਸ ਸਮੇਂ ਅੰਮ੍ਰਿਤਸਰ ਜੇਲ੍ਹ 'ਚ ਸੀ, ਨਾ ਕਿ ਥਾਣੇ ਵਿੱਚ ਸੀ। ਤਾਂ as a symbol of protest, as a constitutional right of freedom of speech and expression, ਇੱਕ ਪੀਸਫੁਲ ਪ੍ਰੋਟੈਸਟ ਦੇ ਤਰੀਕੇ ਦੇ ਨਾਲ ਮੈਂ ਉੱਥੇ ਜਾਵਾਂਗਾ, ਉੱਥੇ ਜਾ ਕੇ ਮੈਂ ਆਤਮ ਸਮਰਪਣ ਕਰੂੰਗਾ। ਤੁਸੀਂ ਜੋ ਮੇਰੇ ਸਾਥੀ ਨੂੰ ਫੜਿਆ ਹੈ, ਤੁਸੀਂ ਮੇਰੀ ਅਰੈਸਟ ਪਾ ਲਓ। ਮੈਂ ਆਪਦੇ ਹੋਰ ਸਾਥੀਆਂ ਨਾਲ ਉੱਥੇ ਜਾ ਕੇ ਆਪਦੀ ਅਰੈਸਟ ਦੇਣ ਲਈ, ਟੂ ਕੋਰਟ ਅਰੈਸਟ, ਮੈਂ ਆ ਰਿਹਾ ਹਾਂ। ਤੇ ਇਹ 22 ਫਰਵਰੀ ਦੀ ਸਪੀਚ ਹੈ, ਇਹ ਤੁਸੀਂ ਕਿਤੇ ਵੀ YouTube ਤੇ ਦੇਖ ਲਓਗੇ, ਪ੍ਰੈਸ ਕਾਨਫਰੰਸ ਹੈ, ਤਾਂ ਤੁਹਾਨੂੰ ਮਿਲ ਜੂਗੀ। ਉਸ ਤੋਂ ਬਾਅਦ ਜੱਲੂਪੁਰ ਖੇੜਾ ਪਿੰਡ ਤੋਂ ਜੋ ਅਜਨਾਲੇ ਤੱਕ ਦਾ ਫਾਸਲਾ ਹੈ, ਘੱਟੋ ਘੱਟ ਵੀ 80-90 ਕਿਲੋਮੀਟਰ ਦਾ, ਕਿਤੇ ਕੋਈ ਬੈਰੀਕੇਟਿੰਗ ਨਹੀਂ। ਅਜਨਾਲੇ ਦੇ ਵਿੱਚ, ਸ਼ਹਿਰ ਦੇ ਵਿੱਚ ਵੀ ਕਿਤੇ ਕੋਈ ਬੈਰੀਕੇਟਿੰਗ ਨਹੀਂ। ਜੇ ਉਹਨਾਂ ਨੂੰ ਵਾਕਿਆ ਹੀ ਕੋਈ ਪੁਲਿਸ ਨੂੰ ਖਤਰਾ ਲੱਗਦਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੱਗਦਾ, ਤਾਂ ਉਹ 751 ਲਾ ਕੇ ਭਾਈ amritpal singh ਨੂੰ ਘਰ ਹੀ ਨਜ਼ਰਬੰਦ ਕਰ ਦਿੰਦੇ।
ਪਰ ਅੱਜ ਕਿਉਂ ਲੱਗ ਰਿਹਾ ਆਮ ਆਦਮੀ ਪਾਰਟੀ ਨੂੰ, ਅੱਜ ਕਿਉਂ ਖਤਰਾ ਲੱਗ ਰਿਹਾ ਫਿਰ? ਅੰਮ੍ਰਿਤਪਾਲ ਤੋਂ ਖਤਰਾ ਹੈ ਜਾਂ ਮਤਲਬ ਤੁਹਾਨੂੰ ਕੀ ਲੱਗਦਾ?
ਮੇਰੇ ਹਿਸਾਬ ਨਾਲ ਜੋ ਆਮ ਆਦਮੀ ਪਾਰਟੀ ਨੂੰ ਭਾਈ amritpal singh ਦੀ ਪਪੂਲੈਰਿਟੀ ਤੋਂ ਖਤਰਾ ਲੱਗ ਰਿਹਾ ਹੈ ਵੀ ਦੇਖੋ, ਜਿਹੜਾ ਯੂਥ ਹੁੰਦਾ ਹੈ ਨਾ, ਯੂਥ ਕੁਝ ਵੀ ਕਰ ਸਕਦਾ ਹੈ। ਜਿਹੜੇ ਬੰਦੇ ਨਾਲ ਯੂਥ ਜੁੜਿਆ ਹੈ ਤਾਂ ਯੂਥ ਨੇ, ਮੈਂ ਕਹੂੰਗਾ, ਤਖਤੀ ਪਲਟਾ ਕੇ ਰੱਖ ਦਿੱਤੇ ਨੇ। ਯੂਥ ਨੇ ਬੜਾ ਕੁਝ ਕੀਤਾ। ਕੋਈ ਇਤਿਹਾਸ ਚੱਕ ਕੇ ਦੇਖ ਲਓ, ਯੂਥ ਜੰਗਾਂ ਲੜਦਾ, ਯੂਥ ਸਾਰਾ ਕੁਝ ਕਰਦਾ, ਫਾਂਸੀਆਂ ਤੇ ਯੂਥ ਚੜਿਆ ਜਦੋਂ ਆ ਹਿੰਦੁਸਤਾਨ ਦਾ ਜਿਹੜਾ ਸਟਰਗਲ ਚੱਲਿਆ ਆਜ਼ਾਦੀ ਦਾ। ਤਾਂ ਇਸ ਸਮੇਂ ਯੂਥ ਦੇ ਜਵਾਨ ਦੇ ਉੱਪਰ ਇੱਕੋ ਨਾਂ ਹੈ, ਉਹ ਹੈ ਭਾਈ amritpal singh ਦਾ। ਤੁਸੀਂ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਖੇਮਕਰਨ ਹਲਕਾ ਹੋ ਗਿਆ, ਹੋਰ ਮਾਝੇ ਦਾ ਜੀਰਾ ਹਲਕਾ, ਸੁਲਤਾਨਪੁਰ ਲੋਧੀ, ਕਪੂਰਥਲਾ, ਪੂਰੇ punjab ਦੇ ਵਿੱਚ ਯੂਥ ਕਹਿੰਦਾ ਵੀ ਜੇ ਇਸ ਸਮੇਂ ਕੋਈ ਸਹੀ ਲੀਡਰ ਹੈ ਤਾਂ ਉਹ ਭਾਈ amritpal singh ਹੈ। ਹੋਰ ਜਿੰਨੇ ਵੀ ਬੁੱਢੇ, ਮੈਂ ਕਹੂੰਗਾ ਜਿਹੜੇ ਬਜ਼ੁਰਗ ਹੋ ਚੁੱਕੇ ਨੇ ਲੀਡਰ, ਉਹਨਾਂ ਨੂੰ ਯੂਥ ਅੱਜ ਇੰਨਾ ਸਪੋਰਟ ਨਹੀਂ ਕਰ ਰਿਹਾ। ਤਾਂ ਜਿਵੇਂ ਇੱਕ ਯੂਥ ਦੀ ਵੇਵ ਹੈ, ਭਾਈ amritpal singh ਨੇ ਯੂਥ ਦੇ ਲਈ ਕੰਮ ਕੀਤਾ ਸੀ, ਉਹਨਾਂ ਯੂਥ ਨੂੰ ਬਚਾਉਣ ਦੀ ਖਾਤਰ khalsa ਵਹੀਰਾਂ ਚਲਾਈਆਂ ਸੀ। ਜੋ ਭਾਈ amritpal singh ਦੀ ਸੋਚ ਬੜੀ ਵਧੀਆ ਸੀ। ਹਲੇ ਤੱਕ ਸਰਕਾਰ ਨੇ ਨਸ਼ੇ ਨੂੰ ਟੈਕਲ ਕੀਤਾ ਲੀਗਲ ਤਰੀਕੇ ਨਾਲ। ਕਦੇ ਵੀ ਕਿਸੇ ਸਰਕਾਰ ਨੇ ਸਮਾਜਿਕ ਜਾਂ ਧਾਰਮਿਕ ਤਰੀਕੇ ਤੋਂ ਨਸ਼ੇ ਨੂੰ ਟੈਕਲ ਕਰਨ ਬਾਰੇ ਸੋਚਿਆ ਹੀ ਨਹੀਂ। ਲੀਗਲ ਤੇ ਟੈਕਨੀਕਲ ਤਰੀਕੇ ਦੇ ਨਾਲ ਅਮਰੀਕਾ, USA ਵੀ ਨਸ਼ੇ ਨੂੰ ਟੈਕਲ ਨਹੀਂ ਕਰ ਸਕਦਾ।
ਪਰ ਇਲੀਗਲ ਤਰੀਕੇ ਨਾਲ ਕਰਨਾ ਚਾਹੀਦਾ ਤੁਹਾਨੂੰ ਲੱਗਦਾ?
ਨਹੀਂ, ਭਾਈ amritpal singh ਨੇ ਇੱਕ ਸਮਾਜਿਕ ਤਰੀਕੇ ਦੇ ਨਾਲ, ਜੋ ਨਸ਼ਾ ਛੁਡਾਊ ਕੇਂਦਰ ਖੋਲ੍ਹਣੇ ਤੇ ਅੰਮ੍ਰਿਤ ਛਕਾਉਣਾ ਤੇ ਪ੍ਰਚਾਰ ਕਰਨਾ। ਤਾਂ ਦੇਖੋ ਇਸ ਤਰੀਕੇ ਦੇ ਨਾਲ ਇੱਕ ਸੋਸ਼ਲ ਮੂਵਮੈਂਟ ਖੜੀ ਕੀਤੀ ਹੈ। ਹੁਣ ਸਰਕਾਰ ਨੂੰ ਦਿਸ ਰਿਹਾ ਹੈ, ਜਿਹੜੇ ਇਹਨਾਂ ਦੇ ਕਾਮਰੇਡ ਨੇ, ਜਿਹੜੇ ਮੀਡੀਆ ਇਹਨਾਂ ਦੇ ਐਡਵਾਈਜ਼ਰ ਵਗੈਰਾ ਹੈਗੇ ਨੇ, ਤੇ ਉਹ ਮੇਰੇ ਹਿਸਾਬ ਨਾਲ ਦੇਖ ਰਹੇ ਹੋਣਗੇ ਵੀ ਕਿਵੇਂ ਹੁਣ ਭਾਈ amritpal singh ਦੀ ਚਲਾਈ ਹੋਈ ਸੋਸ਼ਲ ਮੂਵਮੈਂਟ ਹੁਣ ਇੱਕ ਪੋਲੀਟੀਕਲ ਮੂਵਮੈਂਟ 'ਚ ਬਣਨ ਜਾ ਰਹੀ ਹੈ। ਦੇਖੋ ਇਤਿਹਾਸ ਗਵਾਹ ਹੈ, ਸੰਘਰਸ਼ ਹੁੰਦਾ ਹੈ, ਸੋਸ਼ਲ ਮੂਵਮੈਂਟ ਚੱਲਦੀ ਹੈ। ਚਾਹੇ 1920 ਦਾ ਅਕਾਲੀ ਦਲ ਦੇਖ ਲਓ, ਸਾਰਿਆਂ ਨਾਲੋਂ ਪਹਿਲਾਂ ਸੋਸ਼ਲ ਮੂਵਮੈਂਟ ਚੱਲਦੀ ਹੈ। ਉਦੋਂ ਸਾਰਿਆਂ ਨਾਲੋਂ ਵੱਡਾ ਜਿਹੜਾ ਆਪਣਾ ਮੁੱਦਾ ਸੀ ਗੁਰਦੁਆਰਾ ਸੁਧਾਰ ਲਹਿਰ ਸੀ। ਉਸ ਤੋਂ ਬਾਅਦ 'ਚੋਂ ਜਿਹੜੇ ਬੱਬਰ ਅਕਾਲੀ ਨੇ, ਉਹਨਾਂ ਦੀਆਂ ਸ਼ਹੀਦੀਆਂ ਹੁੰਦੀਆਂ ਨੇ, ਜੈਤੋ ਦਾ ਮੋਰਚਾ ਲੱਗਦਾ, ਚਾਬੀਆਂ ਦਾ ਮੋਰਚਾ ਲੱਗਦਾ ਹੈ, ਕੰਧ ਦਾ ਮੋਰਚਾ ਲੱਗਦਾ, ਉਹ ਜੇਲ੍ਹ ਕਾਲੇ ਪਾਣੀ ਜਾਂਦੇ ਨੇ ਬੱਬਰ ਅਕਾਲੀ, ਬਾਬਾ ਸੋਹਣ ਸਿੰਘ ਭਕਨਾ ਵਰਗੇ ਤੇ ਹੋਰ ਜਿਹੜੇ ਬਾਬਾ ਵਿਸਾਖਾ ਸਿੰਘ ਵਰਗੇ। ਉਸ ਤੋਂ ਬਾਅਦ ਚੋਂ ਅਕਾਲੀ ਦਲ ਪੋਲੀਟੀਕਲ ਫਰੰਟ ਤੇ ਆਉਂਦਾ ਹੈ, ਉਹ ਸੋਸ਼ਲ ਮੂਵਮੈਂਟ ਇੱਕ ਪੋਲੀਟੀਕਲ ਮੂਵਮੈਂਟ ਬਣਦੀ ਹੈ। ਤੇ ਹੁਣ ਹੀ ਅੱਜ 100 ਸਾਲ ਬਾਅਦ ਇਹੀ ਕੁਝ ਹੋ ਰਿਹਾ ਹੈ, ਇੱਕ ਯੂਥ ਜਿਹੜਾ ਉਹ ਇੱਕ ਸੋਸ਼ਲ ਮੂਵਮੈਂਟ ਨੂੰ ਇੱਕ ਪੋਲੀਟੀਕਲ ਮੂਵਮੈਂਟ 'ਚ ਤਬਦੀਲ ਕਰਨ ਜਾ ਰਿਹਾ ਹੈ। ਤਾਂ ਇਸ ਚੀਜ਼ ਤੋਂ ਡਰਦਿਆਂ ਹੋਇਆਂ ਜੋ ਆਮ ਆਦਮੀ ਪਾਰਟੀ, ਤੁਸੀਂ ਦੇਖੋ ਇਹਨਾਂ ਦੇ ਜਿਹੜੇ ਲੀਡਰ ਨੇ ਹਮੇਸ਼ਾ ਇੱਕ ਪੰਥਕ ਐਲੀਮੈਂਟ ਨੂੰ, ਇੱਕ ਪੰਥਕ ਧਿਰ ਨੂੰ ਟਾਰਗੇਟ ਕਰਦੇ ਨੇ। ਇਹਨਾਂ ਨੂੰ ਡਰ ਲੱਗਦਾ ਸੁਪਨੇ ਦੇ ਵਿੱਚ ਵੀ, ਰਾਤ ਨੂੰ ਸੌਂਦੇ ਹੋਏ ਵੀ ਹਮੇਸ਼ਾ ਇਹ ਪੰਥ ਦੀ ਜਿਹੜੀ ਕੋਈ ਸੰਸਥਾ ਹੈ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਾਡੀ ਸਰਮੌਰ ਸੰਸਥਾ, ਹਾਲਾਂਕਿ ਉੱਥੇ ਇਸ ਸਮੇਂ ਜਿਹੜੇ ਉਸਦੇ ਗਰੁੱਪ ਕਾਬਜ਼ ਨੇ ਉਹ ਗਲਤ ਹੋ ਸਕਦੇ ਨੇ, ਤਾਂ ਉਸ ਨੂੰ ਟਾਰਗੇਟ ਕਰਦੇ ਨੇ। ਇਹ ਕਾਮਰੇਡ ਫਿਲਾਸਫੀ ਵਾਲੇ ਬੰਦੇ ਹਮੇਸ਼ਾ ਇੱਕ ਪੰਥਕ ਇੰਸਟੀਟਿਊਸ਼ਨ ਨੂੰ ਟਾਰਗੇਟ ਕਰਨ ਬਾਰੇ ਸੋਚਦੇ ਨੇ। ਤੇ ਹੁਣ ਇਸ ਸਮੇਂ ਵਾਰਿਸ ਪੰਜਾਬ ਦੇ ਜਥੇਬੰਦੀ ਨੂੰ ਤੇ ਭਾਈ amritpal singh ਨੂੰ ਇੱਕ ਪੰਥਕ ਧਿਰ ਸਮਝਦਿਆਂ ਹੋਇਆਂ ਤੇ ਉਹ ਸਾਰਾ ਕੁਝ ਮੈਂ ਕਹੂੰਗਾ ਇਹ ਕਰ ਰਹੇ ਨੇ ਜੀ।
ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦਾ ਵੀ ਇੱਕ ਬਿਆਨ ਆਇਆ ਹੁਣੇ ਹੁਣੇ, ਪੱਤਰਕਾਰਾਂ ਨੇ ਉਹਨਾਂ ਨੂੰ ਕੁਐਸਚਨ ਪੁੱਛਿਆ ਭਾਈ amritpal singh ਹੋਰਾਂ ਬਾਰੇ, ਤਾਂ ਉਹਨਾਂ ਦਾ ਕਹਿਣਾ ਸੀ, ਕਹਿੰਦੇ ਨਾ ਤਾਂ ਮੈਂ ਕਿਸੇ ਨੂੰ ਲਾਉਣ ਦੇ ਹੱਕ 'ਚ NSA, ਨਾ ਹੀ ਹਟਾਉਣ ਦੇ, ਪਰ ਜਿਸ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ ਤਾਂ ਮਤਲਬ ਕਾਨੂੰਨ ਦੇ ਅਨੁਸਾਰ ਸਭ ਕੁਝ ਹੋਣਾ ਚਾਹੀਦਾ।
ਨਹੀਂ ਦੇਖੋ ਜੀ, ਵੈਸੇ ਤਾਂ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਉਦੋਂ ਇਹਨਾਂ ਨੇ ਕੋਈ ਕਸਰ ਨਹੀਂ ਸੀ ਛੱਡੀ ਜਦੋਂ NSA ਲਵਾਉਣੀ ਸੀ। ਵਿਧਾਨ ਸਭਾ ਦੀਆਂ ਸਪੀਚਾਂ ਮੈਨੂੰ ਯਾਦ ਹੈ ਇਹਨਾਂ ਦੀਆਂ, ਕਹਿੰਦੇ ਸੀ ਵੀ IS ਨਾਲ ਫੰਡਿੰਗ ਹੁੰਦੀ ਹੈ। ਜਿਹੜਾ ਭਾਈ amritpal singh ਦਾ ਸਲਾਹਕਾਰ ਹੈ imaan singh khara, ਉਹ ਪਾਕਿਸਤਾਨ ਜਾਂਦਾ ਹੈ, ਪਰਲ ਕੰਟੀਨੈਂਟਲ ਹੋਟਲ ਠਹਿਰਦਾ ਤੇ ISI ਨਾਲ ਮੀਟਿੰਗ ਕਰਕੇ ਆਉਂਦਾ, ਵਿਧਾਨ ਸਭਾ ਦੀ ਫਲੋਰ ਵਿੱਚ ਇਹਨਾਂ ਨੇ ਕਿਹਾ ਸੀ। ਤਾਂ ਹੁਣ ਦੇਖੋ ਇਹ ਚਾਹੇ ਜਿੰਨਾ ਮਰਜ਼ੀ ਆਪਦਾ ਮੂੰਹ ਫੇਰ ਲੈਣ, ਇਹਨਾਂ ਦਾ ਇਹ ਤਾਂ ਜਿਵੇਂ ਕਿ ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਿਆਂ ਚੋਂ ਨੇ, ਜਿਹੜੇ ਮੁੱਖ ਮੰਤਰੀਆਂ ਨੇ ਸਿੱਖਾਂ ਦਾ ਘਾਣ ਕਰਾਇਆ ਉਹਨਾਂ ਦੀਆਂ ਬਰਸੀਆਂ ਮਨਾਉਣ ਵਾਲਿਆਂ ਚੋਂ ਨੇ, ਤਾਂ ਇਹ ਜੋ ਮਰਜ਼ੀ ਸਪਸ਼ਟੀਕਰਨ ਦੇ ਲੈਣ, ਜੋ ਇਹਨਾਂ ਦੀ ਭੂਮਿਕਾ ਰਹੀ ਹੈ NSA ਲਵਾਉਣ ਦੇ ਵਿੱਚ, ਉਹ ਕਦੇ ਇਤਿਹਾਸ ਦੇ ਵਿੱਚ ਅੱਖੋਂ ਪਰੋਖੀ ਨਹੀਂ ਹੋ ਸਕਦੀ, ਉਹ ਹਮੇਸ਼ਾ ਯਾਦ ਰਹੇਗੀ। ਇਹਨਾਂ ਦੀਆਂ ਸਪੀਚਾਂ ਨੇ ਵਿਧਾਨ ਸਭਾ ਸਦਨ ਦੀ ਫਲੋਰ ਦੇ ਉੱਪਰ, ਉਹ ਹਰੇਕ ਨੂੰ ਯਾਦ ਰਹਿਣਗੀਆਂ। ਤਾਂ ਹੁਣ ਤਾਂ ਮੇਰੇ ਹਿਸਾਬ ਨਾਲ ਜੇ ਕੁਝ ਕਰਦੇ ਨੇ ਤਾਂ ਮਗਰਮੱਛ ਵਾਲੇ ਮੈਂ ਕਹੂੰਗਾ ਅਥਰੂ ਕੱਢਣ ਦੇ ਬਰਾਬਰ ਹੈ ਇਹਨਾਂ ਦਾ ਕੰਮ। ਕੋਈ ਅੰਦਰੋਂ ਨਹੀਂ ਦਿਲੋਂ ਕਰਦਾ। ਜੇ ਕੋਈ ਅੰਦਰੋਂ ਦਿਲੋਂ ਕਰਦੇ ਹੋਏ ਤਾਂ ਦੇਖੋ ਉਹ ਪੰਜਾਬ ਦੇ ਨੌਜਵਾਨ ਹੀ ਨੇ। 10 ਉਹਨਾਂ ਦੇ ਭਾਈ amritpal singh ਦੇ ਸਾਰਾ ਟਰਾਂਸਪੋਰਟ ਦਾ ਕੰਮ ਸੀ ਦੁਬਈ ਦੇ ਵਿੱਚ, ਉਹ ਸਾਰਾ ਰੁਲ ਗਿਆ। ਦਲਜੀਤ ਸਿੰਘ ਕਲਸੀ ਦਾ ਫਿਲਮਾਂ ਦਾ ਕੰਮ ਸੀ, ਉਹ ਰੁਲ ਗਿਆ। ਗੁਰਮੀਤ ਸਿੰਘ ਬੁੱਕਣ ਵਾਲਾ ਦਾ ਜੋ ਸਟੋਰ ਸੀ ਫਰਨੀਚਰ ਦੇ, ਉਹ ਖਤਮ ਹੋ ਗਏ। ਕੁਲਵੰਤ ਸਿੰਘ ਰਾਉਕੇ, ਉਹਨਾਂ ਦੀ ਨੌਕਰੀ ਚਲੀ ਗਈ, ਪਰਿਵਾਰ ਪਿੱਛੇ ਰੁਲ ਗਏ। ਕਿੰਨਾ ਜ਼ਿਆਦਾ ਮਾਨਸਿਕ ਤਣਾਅ ਅਧੀਨ ਆ ਗਏ। ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਉਹ ਕਹਿੰਦੇ ਨੇ ਅਸੀਂ ਪਾਪਾ ਨੂੰ ਮਿਲਣਾ, ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰਨੀ ਹੈ। ਤੇ ਉਹ ਇੰਨਾ ਜ਼ਿਆਦਾ ਇੱਕ punjab ਦੀ, ਮੈਂ ਕਹੂੰਗਾ ਇੱਕ ਪੀੜ੍ਹੀ ਉਹਨਾਂ ਪਰਿਵਾਰਾਂ ਦੀ ਇੰਨੀ ਜ਼ਿਆਦਾ ਦਬਾਅ ਥੱਲੇ ਆ ਚੁੱਕੀ ਹੈ, ਤਾਂ ਹਲੇ ਵੀ ਸਾਰੇ ਪਾਰਟੀ ਵਾਲੇ ਸੁੱਤੇ ਪਏ ਨੇ। ਨਾ ਕੋਈ ਅਕਾਲੀ ਨਾ ਕਾਂਗਰਸੀ ਕੁਝ ਬੋਲਦੇ ਹੀ ਨਹੀਂ ਪਏ, ਕੋਈ ਹੀਲਾ ਕਰਦੇ ਹੀ ਨਹੀਂ ਪਏ। ਆਲ ਜੇ ਕਰਨਾ ਚਾਹਣ ਤਾਂ ਆਲ ਪਾਰਟੀ ਮੀਟਿੰਗ ਸੱਦਣ, ਉਹਦੇ ਵਿੱਚ ਇਹ ਰੈਜ਼ੋਲੂਸ਼ਨ ਪਾਸ ਕਰਨ, ਇਹ ਵੱਡੇ ਰੋਸ ਮੁਜ਼ਾਹਰੇ ਕਰਨ, ਰਾਸ਼ਟਰਪਤੀ ਨੂੰ ਮਿਲਣ ਜਾਵੇ, punjab ਦਾ ਵਫਦ ਜਾਵੇ। ਇਹ ਤਾਂ ਕੋਈ ਆਪੋਜੀਸ਼ਨ ਦੀ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ, ਹੁਣ ਤਾਂ punjab ਦੀ ਗੱਲ ਹੈ। ਤਾਂ ਇਹ ਮੇਰੇ ਹਿਸਾਬ ਨਾਲ ਲਿਪ ਸਰਵਿਸ ਜ਼ਿਆਦਾ ਕਰ ਰਹੇ ਨੇ, ਜੋ ਵਿਊ ਲੈਣ ਦੀ ਖਾਤਰ, ਫੇਸਬੁੱਕ ਤੇ ਲਾਈਕ ਕਮੈਂਟ ਲੈਣ ਦੀ ਖਾਤਰ ਇਹ ਟੀਕਾ ਟਿੱਪਣੀ ਕਰ ਰਹੇ ਨੇ। ਦਿਲੋਂ ਇਹ ਖਾਲੀ ਨੇ ਮੇਰੇ ਹਿਸਾਬ ਨਾਲ।
ਅਗਲਾ ਕਦਮ ਤੁਹਾਡਾ ਕੀ ਰਹਿਣਾ?
ਅਗਲਾ ਕਦਮ ਮੈਂ ਉਹੀ ਤੁਹਾਨੂੰ ਦੱਸ ਰਿਹਾ ਵੀ ਹੁਣ ਇੱਕ ਬੜਾ ਜ਼ਿਆਦਾ ਇੱਕ ਨਵੀਂ ਤੇ ਬੇਚੈਨ ਕਰਨ ਵਾਲੀ ਇੱਕ ਅਪਡੇਟ ਮਿਲੀ ਹੈ। ਤਾਂ ਹੁਣ ਦੇਖੋ, ਪਹਿਲਾਂ ਉੱਥੇ ਡਿਬਰੂਗੜ੍ਹ ਮੈਂ ਜਾਊਂਗਾ, ਸਾਰਿਆਂ ਨੂੰ ਮਿਲ ਕੇ, ਜਿਵੇਂ ਹੀ ਦੇਖੋ ਕੋਈ ਫੋਨ ਵਗੈਰਾ ਤੇ ਕੋਈ ਰਾਬਤਾ ਦੁਬਾਰਾ ਤੋਂ ਜਿਹੜਾ ਬਣਦਾ ਲੈਂਡਲਾਈਨ ਅਫੀਸ਼ੀਅਲ ਟੈਲੀਫੋਨ ਲਾਈਨ ਤੋਂ, ਉਸ ਤੋਂ ਬਾਅਦ ਜੋ ਭਾਈ amritpal singh ਦਾ ਜਿਹੜਾ ਸਹੁੰ ਚੁੱਕਣ ਵਾਲਾ ਹੈ, ਜਿਹੜਾ ਉਹ 24 ਜੂਨ ਵਾਲਾ ਸਾਰਾ ਉਹ, ਜਿਸ ਤੋਂ ਬਾਅਦ ਉਹਨਾਂ ਨੇ ਮੈਂਬਰ ਪਾਰਲੀਮੈਂਟ ਬਣਨਾ ਹੈ, ਉਸ ਤੋਂ ਬਾਅਦ ਜੋ ਅਦਾਲਤਾਂ ਵੀ ਖੁੱਲਣਗੀਆਂ, ਤਾਂ ਕੁਝ ਦਿਨ, ਹਫ਼ਤਾ 10 ਦਿਨ ਇਸ ਤੇ ਵਿਚਾਰ ਚਰਚਾ ਕਰਕੇ ਹੀ ਜੋ ਅੱਗੇ ਕਿਸੇ ਨੀਅਤ ਨਾਲ ਵਧਾਂਗੇ।
ਪਰਿਵਾਰ ਨਾਲ ਗੱਲਬਾਤ ਹੋਈ ਤੁਹਾਡੀ ਹੋਗੀ?
ਹਾਂ, ਮੇਰੀ ਪਰਿਵਾਰ ਨਾਲ ਗੱਲਬਾਤ ਹੋਈ ਸੀ ਤੇ ਉਹੀ ਗੱਲ ਹੈ ਵੀ ਜਿਵੇਂ ਸਾਰੇ ਪਰਿਵਾਰਾਂ ਨਾਲ ਹੋਈ ਹੈ, ਪਰਿਵਾਰ ਵੀ ਚਲੋ ਬੜੇ ਚਿੰਤਾ ਦੇ ਵਿੱਚ ਸੀ, ਉਹਨਾਂ ਨੂੰ ਵੀ ਲੱਗ ਰਿਹਾ ਸੀ, ਭਾਈ ਗੁਰਮੀਤ ਸਿੰਘ ਬੁੱਕਣ ਵਾਲੇ ਦਾ ਪਰਿਵਾਰ, ਭਾਈ amritpal singh ਦਾ, ਭਾਈ ਪਪਲਪ੍ਰੀਤ ਸਿੰਘ ਦਾ ਤੇ ਹੋਰ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਦਾ ਪਰਿਵਾਰ, ਉਹ ਸਾਰੇ ਇੱਕ ਤਰੀਕੇ ਦੇ ਨਾਲ, ਸਰਦਾਰ ਦਲਜੀਤ ਸਿੰਘ ਕਲਸੀ ਹੋਰਾਂ ਦਾ ਪਰਿਵਾਰ, ਉਹ ਸਾਰੇ ਇੱਕ ਤਰੀਕੇ ਦੇ ਨਾਲ ਚਿੰਤਾ ਦੇ ਵਿੱਚ ਸੀ। ਉਹਨਾਂ ਨੂੰ ਲੱਗ ਰਿਹਾ ਸੀ ਵੀ ਹੁਣ ਕਿਤੇ ਇਸ ਚੀਜ਼ ਦਾ ਐਂਡ ਆ ਜਾਊਗਾ NSA ਦਾ ਤੇ ਸਾਰੇ ਜਿਹੜੇ punjab ਨੂੰ ਪਰਤਣਗੇ, ਆਪਦੇ ਘਰਾਂ ਨੂੰ ਮੁੜਨਗੇ। ਪਰ ਉਹਨਾਂ ਦੇ ਵਿੱਚ ਵੀ ਬੜਾ ਜ਼ਿਆਦਾ ਮੈਂ ਸੋ ਕਹੂੰਗਾ ਇੱਕ ਚਿੰਤਾ ਭਰੇ ਉਹ ਹੈਗੇ ਨੇ ਵਿਸ਼ੇ ਦੇ ਵਿੱਚ ਜਿਹੜੇ ਪਰਿਵਾਰ ਨੇ, ਵੀ ਕੁਝ ਅੱਗੇ ਸਮਝ ਨਹੀਂ ਆ ਰਿਹਾ ਵੀ ਹੁਣ ਅੱਗੇ ਕਿਵੇਂ ਬਣਨ ਜਾ ਰਿਹਾ ਹੈ। ਕੌਮ ਵੀ ਨਾਲ ਖੜੀ ਹੈ, ਗੁਰੂ ਮਹਾਰਾਜ ਦੀ ਕਿਰਪਾ ਵੀ ਬੜੀ ਹੈ, ਪਰ ਇਹ ਚਲੋ ਕੋਈ ਨਹੀਂ, ਗੁਰੂ ਮਹਾਰਾਜ ਜੀ ਇਸ ਦਾ ਕੋਈ ਹੱਲ ਕਰਨਗੇ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਰਿਸ punjab ਦੇ ਵਕੀਲ imaan singh khara ਸਾਡੇ ਨਾਲ ਸੀਗੇ, ਗੱਲਬਾਤ ਇਹਨਾਂ ਨੇ ਆਪਣੀ ਰੱਖੀ ਹੈ। ਕਹਿ ਰਹੇ ਨੇ ਕਿ amritpal singh ਹੋਰਾਂ ਨਾਲ ਵੀ ਗੱਲ ਹੋਈ ਹੈ, ਹੋਰ ਵੀ ਜਿਹੜੇ ਨੌਜਵਾਨ ਸਾਥੀ ਜਿਹੜੇ ਉਹਨਾਂ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨਾਲ ਵੀ ਰਾਬਤਾ ਕੀਤਾ। ਕਹਿੰਦੇ ਦੇਖਦੇ ਹਾਂ ਹੁਣ ਆਉਣ ਵਾਲੇ ਦਿਨਾਂ ਵਿੱਚ ਜਦੋਂ ਕੋਰਟ ਖੁੱਲਦਾ ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਵੇਗੀ, ਪਰਿਵਾਰ ਨਾਲ ਗੱਲਬਾਤ ਕਰਕੇ ਹੀ ਅਗਲਾ ਫੈਸਲਾ ਲਿਆ ਜਾਵੇਗਾ, ਅਜਿਹਾ ਹੀ ਆਖ ਰਹੇ ਨੇ। ਅੱਜ ਦਾ ਐਪੀਸੋਡ ਤੁਹਾਨੂੰ ਕਿਵੇਂ ਲੱਗਿਆ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।